ਦੇ ਲਈ ਆਇਆ ਹੈ। ਮੈਂ ਜੋਰੇ ਭਾਜੀ ਦਾ ਦਿਲੋਂ ਧੰਨਵਾਦ ਕਰਦਾ। ਅਟਵਾਲ ਸੀਮੈਂਟ ਸਟੋਰ ਗਿਆਰਾਂ ਸੌ ਰੁਪਈਆ ਜਿਹੜਾ ਛਿੰਝ ਮੇਲੇ ਦੇ ਲਈ ਆਇਆ ਹੈ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਹੀ ਸੋਹਣੀਆਂ ਕੁਸ਼ਤੀਆਂ ਹੈ ਅਖਾੜੇ ਪਾਤਸ਼ਾਹ ਦੇ ਇਸ ਵੇਲੇ ਚੱਲਦੀਆਂ ਹੋਈਆਂ। ਕੌਣ ਜਿੱਤਦਾ, ਕੌਣ ਹਾਰਦਾ ਹੈ, ਇਹ ਸਮੇਂ ਨੇ ਦੱਸਣਾ ਹੈ। ਜੋ ਮਿਹਨਤ ਹੈ, ਮਿਹਨਤ ਕਰਦੇ ਰਹਿਣਾ ਚਾਹੀਦਾ। ਮਿਹਨਤ ਦਾ ਮੁੱਲ ਪੈ ਕੇ ਰਹਿੰਦਾ, ਸੱਚ ਸਿਆਣੇ ਕਹਿੰਦੇ ਨੇ, ਕਿਉਂਕਿ ਮਿਹਨਤ ਕਰਕੇ ਜੋ ਖਾਣ ਖੁਰਾਕ ਪੂਰੀ, ਮੂਹਰੇ ਉਹਨਾਂ ਦੇ ਕੋਈ ਨਹੀਂ ਟਿਕ ਸਕਦਾ। ਨਾ ਨਾ ਜਾਣੇ ਕਮਜ਼ੋਰਾਂ ਦਾ ਕੋਈ, ਜ਼ੋਰਾਂ ਵਾਲਿਆਂ ਦਾ ਸਦਾ ਸਿੱਕਾ ਵਿਕਦਾ ਹੈ। ਆਪਣੇ ਆਪ ਤੇ ਹਰੇਕ ਨੂੰ ਮਾਣ ਹੁੰਦਾ। ਬਾਟੀ ਰੱਖਣਾ ਦਾ ਸੱਚੀ ਗੱਲ ਲਿਖਦਾ ਹੈ, ਵਿੱਚ ਮੈਦਾਨ ਦੇ ਜਦੋਂ ਪੈਣ ਪੰਗੇ, ਫਰਕ ਹੁੰਦਾ ਹੈ ਉਦੋਂ ਜ਼ੋਰ ਹਿੱਕ ਦਾ।
ਹਾਂਜੀ।
ਹਿੱਕ ਵਾਲਾ ਜ਼ੋਰ ਜਿਹੜਾ ਪਰਖਿਆ ਜਾਂਦਾ ਹੈ।
ਪਹਿਲਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ। ਜਿਹੜੇ ਪਹਿਲਵਾਨ ਵੀਰ ਵਿੱਚ ਖੜੇ ਆਪੇ ਬਾਈ ਬਹਿ ਜਾਓ। ਜਦੋਂ ਮੈਂ ਕਾਲ ਕਰ ਦਿੱਤੀ, ਉਦੋਂ ਮੇਰੇ ਵੀਰ ਭੱਜ ਕੇ ਵਿੱਚ ਆ ਜਿਓ। ਆਓ ਪ੍ਰਧਾਨ ਜੀ, ਸਾਰੇ ਚਿਹਰੇ ਆਉਣ, ਆਪਾਂ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਹੈ। ਆਜੋ ਬਾਹਰ ਆ ਸਾਰੇ।
ਸਾਰਿਆਂ ਨੂੰ ਬੇਨਤੀ ਹੈ ਕਿ ਬਹੁਤ ਹੀ ਵਧੀਆ ਜਿਹੜੀ ਕੁਸ਼ਤੀ, ਇੱਕ ਪਾਸੇ ਕਰਨ ਹੈ, ਦੂਸਰੇ ਪਾਸੇ ਨਿਹਾਲ ਹੈ ਹਰਿਆਣਾ।
ਜਿੱਦਾਂ ਬਾਬਾ ਜੀ ਨਾਲ ਨਾਲ ਫੋਟੋ ਕਰਾ ਲਓ।
ਸਾਰੇ ਸਤਿਕਾਰਯੋਗ ਸਮੁੱਚੀ ਦੰਗਲ ਕਮੇਟੀ ਨੂੰ ਮੈਂ ਬੇਨਤੀ ਕਰਦਾ ਹਾਂ, ਸਰਦਾਰ ਸੰਤੋਖ ਸਿੰਘ ਜੀ ਅਟਵਾਲ ਸਾਹਿਬ ਆਪਣੇ ਸਾਰੇ ਸਾਥੀਆਂ ਨੂੰ ਲੈ ਕੇ ਅਖਾੜੇ ਪਾਤਸ਼ਾਹ ਦੇ ਵਿੱਚ ਆਉਣਾ ਹੈ। ਐਸੇ ਨਗਰ ਦੇ ਅਖਾੜੇ ਦਾ ਮੱਲ ਹੈ, ਬਹੁਤ ਵੱਡੀਆਂ ਆਸਾਂ ਹੈ। ਇੱਕ ਪਾਸੇ ਕਰਨ, ਦੂਸਰੇ ਪਾਸੇ ਨਿਹਾਲ ਹਰਿਆਣਾ। ਬਹੁਤ ਸੋਹਣੀ ਕੁਸ਼ਤੀ ਜਿਹੜੀ ਸਪੈਸ਼ਲ ਹੋਣ ਲੱਗੀ ਹੈ। ਦਰਮਿਆਨ ਜਿਹੜੀ ਸਪੈਸ਼ਲ ਕੁਸ਼ਤੀ ਹੋਣੀ ਹੈ, ਇੱਕ ਤਸਵੀਰ, ਉਸ ਤੋਂ ਬਾਅਦ ਜਿਹੜੀ ਹੈ ਕੁਸ਼ਤੀ ਦੀ ਸ਼ੁਭ ਰਫਤ ਜਿਹੜੀ ਕੀਤੀ ਜਾਵੇਗੀ। ਗੱਲ ਕਰਮਦੀਪ ਕਰਦਾ ਹੈ।
ਲਓ, ਇੱਕ ਪਾਸੇ ਨਗਰ ਦਾ ਮਾਲਾ, ਦੂਸਰੇ ਪਾਸੇ ਹਰਿਆਣੇ ਤੋਂ ਚੱਲ ਕੇ ਆਇਆ। ਲਓ, ਇੱਕ ਯਾਦਗਾਰੀ ਤਸਵੀਰ ਹੋ ਰਹੀ ਹੈ ਸਾਰੇ ਨਗਰ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਨਾਲ, ਇਹਨਾਂ ਬਜ਼ੁਰਗਾਂ ਦੇ ਨਾਲ, ਇਹਨਾਂ ਸਾਰੇ ਚਿਹਰਿਆਂ ਦੇ ਨਾਲ ਜਿਨ੍ਹਾਂ ਨੇ ਮਾਣ ਬਖਸ਼ਿਆ, ਮੁਹੱਬਤ ਦਿੱਤੀ ਹੈ। ਲਓ, ਬਿੰਦੂ ਕਿੱਧਰ ਸਾਡਾ ਭਰਾ ਫਰਾਲੇ ਵਾਲਾ ਆਵੇ। ਬਿੰਦੂ ਫਰਾਲਾ ਉਹ ਸਭ ਆਓ। ਬਹੁਤ ਵੱਡਾ ਸਤਿਕਾਰ ਹੈ, ਵੱਡੀ ਸ਼ਖਸੀਅਤ ਹੈ, ਅਨੇਕਾਂ ਖਿਡਾਰੀਆਂ ਨੂੰ ਤਿਆਰ ਕੀਤਾ। ਅੱਜ ਦੇ ਟਾਈਮ 'ਚ ਨਾਮਣਾ ਵੱਡਾ ਹੈ। ਬਿੰਦੂ ਫਰਾਲਾ ਜੀ ਜਿਹੜੇ ਅਖਾੜੇ ਦੇ ਵਿੱਚ ਆਏ, ਸਾਰੇ ਸੱਜਣਾ ਮਿੱਤਰਾਂ ਦੇ ਨਾਲ ਇੱਕ ਯਾਦਗਾਰੀ ਤਸਵੀਰ ਹੋ ਰਹੀ ਹੈ। ਬਾਬਾ ਜੀ ਨਾਲ ਨੇ ਔਰ ਸਾਰੇ ਚਿਹਰਿਆਂ ਦੇ ਨਾਲ ਇੱਕ ਇੱਕ ਸ਼ਖਸੀਅਤ ਨੇ ਵੱਡਾ ਪਿਆਰ ਦਿੱਤਾ ਹੈ ਕਿ ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਂਡੋ ਕਿੱਕਰ ਤੋਂ ਲਾਈ ਸੀ, ਹੁਣ ਨਹੀਂ ਉਹ ਲਹਿੰਦਾ ਸਾਤੋਂ ਬੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਨਹੀਂ ਤੂੰ ਫੇਰ ਨੀ ਜਵਾਨੀ ਏ। ਆਹ ਤਾਂ ਸਾਡੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਹੜੀਆਂ ਪੁੱਜੀਆਂ ਨੇ, ਬਹੁਤ ਵੱਡਾ ਧੰਨਵਾਦ ਆਖ ਰਹੇ ਹਾਂ। ਜਿੱਥੇ ਰਾਣਾ ਬਾਬਾ ਫਰਾਲਾ ਜਿਨ੍ਹਾਂ ਦੇ ਸੱਦੇ ਪੱਤਰ ਤੇ ਜਿੰਨੇ ਵੀ ਉਸਤਾਦ ਲੋਕ ਆਪਣੇ ਆਪਣੇ ਮੱਲਾਂ ਨੂੰ ਲੈ ਕੇ ਆਏ ਹੋਏ ਆ। ਅੱਜ ਦਾ ਦੰਗਲ
ਟਾਈਮ ਨਹੀਂ ਕਿਉਂਕਿ ਜਿਹੜੇ ਖੇਡ ਪ੍ਰੇਮੀ ਹੁੰਦੇ ਉਹ ਗਾਇਕੀ ਨੂੰ ਘੱਟ ਪਸੰਦ ਕਰਦੇ ਹੁੰਦੇ ਆ।
ਉੱਥੇ ਏਵਨਦੀਪ ਸਿੰਘ ਜੀ ਸਹੋਤਾ, ਇਹ ਚਾਰੇ ਭਰਾਵਾਂ ਦੇ ਵੱਲੋਂ ਸਾਈਕਲ ਸਨਮਾਨ ਹੋਣਾ ਤੇ ਜੇ ਮੱਲ ਜਿੱਤਦਾ ਤੇ ਉਹਨੂੰ ਇੱਕ ਹਜ਼ਾਰ ਰੁਪਇਆ ਜਿਹੜਾ ਦਿੱਤਾ ਜਾਣਾ। ਪ੍ਰਬੰਧਕ ਆ ਭਰਾਵਾਂ ਚਾਰਾਂ ਦੇ ਵੱਲੋਂ ਜਿਨ੍ਹਾਂ ਨੇ ਪਿਆਰ ਦਿੱਤਾ ਤੇ ਸਾਈਕਲ ਦੇ ਨਾਲ ਨਾਲ ਜਿਹੜਾ ਮੱਲ ਜਿੱਤੇਗਾ ਉਹਦੇ ਤੇ ਇੱਕ ਹਜ਼ਾਰ ਰੁਪਇਆ ਹੋਵੇਗਾ। ਹਰਮਨ ਸਹੋਤਾ ਅਮਰੀਕਾ, ਤਲਵਿੰਦਰ ਨਵਦੀਪ ਅਟਵਾਲ ਆਸਟ੍ਰੇਲੀਆ ਤੇ ਇਮਨਦੀਪ ਸਹੋਤਾ।
ਹਾਂਜੀ, ਕੁਸ਼ਤੀ ਸ਼ੁਰੂ ਕਰਾ ਦਿਓ। ਇਸੇ ਨਗਰ ਦਾ ਨੌਜਵਾਨ ਹੈ ਕਰਨ ਫਰਾਲਾ।
ਦਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ। ਨਿਹਾਲ
ਬਾਦਰੀ ਖੜੀ ਪਹਿਲਾਂ ਹੋ ਚੁੱਕੀ ਹੈ।
ਦਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ। ਜੇਕਰ ਵਿੱਚ ਜ਼ਮੀਨ ਦੇ ਗਿੱਲ ਹੋਵੇ, ਫਸਲ ਹੁੰਦੀ ਹੈ
ਪਲੇਅਰ ਪੈਦਾ। ਇੱਕ ਵਾਰੀ ਤਾੜੀਆਂ ਮਾਰ ਦਿਓ ਕਰਨ ਦੇ ਲਈ ਤੇ ਨਾਲ ਨਿਹਾਲ ਦੇ ਲਈ। ਕੁਸ਼ਤੀ ਬਹੁਤ ਵੱਡੀ ਸ਼ੁਰੂ ਹੋਈ ਹੈ।
ਹਾਂਜੀ,
ਸਾਡੇ ਛੋਟੇ ਵੀਰ ਹਰਜਿੰਦਰ ਕੁਮਾਰ ਤੋਤਾ ਜੀ, ਜਿਹੜੇ ਕਿ ਅੰਤਰਰਾਸ਼ਟਰੀ ਪਾਵਰ ਲਿਫਟਰ ਹੈ, ਅਤੇ ਉਹਨਾਂ ਦੇ ਭਰਾ ਸ਼੍ਰੀ ਰਾਣਾ ਜੀ, ਇਹ ਪੰਜ ਹਜ਼ਾਰ ਰੁਪਇਆ ਜਿਹੜਾ ਛਿੰਝ ਮੇਲੇ ਦੇ ਲਈ ਦਾਨ ਕਰਦੇ ਆ ਤੇ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਜਾਂ ਉਹਨਾਂ ਦਾ ਕੋਈ ਮਿੱਤਰ ਦੋਸਤ ਜੋ ਵੀ ਆ ਕੇ ਉਹਨਾਂ ਦਾ ਸਨਮਾਨ ਹਾਸਲ ਕਰ ਸਕਦਾ, ਉਹ ਆ ਕੇ ਸਨਮਾਨ ਹਾਸਲ ਕਰ ਲੈਣ।
ਕਿਉਂਕਿ ਕੁਸ਼ਤੀ ਤੇ ਬਹੁਤ ਵਧੀਆ ਹੈ। ਇਸੇ ਨਗਰ ਦਾ ਮੱਲ ਹੈ, ਕਹਿੰਦੇ ਕਰਨ ਹੈ ਅਖਾੜਾ ਇਹੀ ਫਰਾਲਾ।
ਪਰਲੇ ਪਾਸੇ ਪਰਲੇ ਪਾਸੇ ਵੀ ਇਸੇ ਨਗਰ ਦਾ ਅਮਨ ਹੈ। ਲਾ ਫਰਾਲੇ ਵਾਲਾ ਕਹਿੰਦੇ ਪਰਲੇ ਪਾਸੇ ਕੁਸ਼ਤੀ ਬਹੁਤ ਟੌਪ ਦੀ ਚੱਲਦੀ, ਉਰਲੇ ਪਾਸੇ ਕਰਨ ਹੈ। ਅਮਨ ਦੀ ਵੀ ਕਹਿੰਦੇ ਅੱਜ ਦੇ ਟਾਈਮ 'ਚ ਤੂਤੀ ਬੋਲਦੀ ਹੈ। ਵਧੀਆ ਮਿਹਨਤ ਲਵਾਈ ਹੋਈ ਹੈ ਰਾਣਾ ਬਾਬਾ ਫਰਾਲਾ ਜੀ ਉਹਨਾਂ ਨੇ, ਬਿੰਦੂ ਬਾਈ ਉਹਨਾਂ ਨੇ। ਲਾ ਸਾਹਮਣੇ ਕਹਿੰਦੇ ਕੁਸ਼ਤੀ ਬਹੁਤ ਟੌਪ ਦੀ ਚੱਲ ਰਹੀ ਹੈ। ਕਾਲਾ ਭਰਾ ਬਿਜਲੀ ਵਾਲਾ ਆਪਣਾ ਬਣਦਾ ਸਨਮਾਨ ਲਵੇ ਜੀ ਆ ਕੇ। ਕਾਲਾ ਬਿਜਲੀ ਵਾਲਾ ਆ ਕੇ ਆਪਣਾ ਬਣਦਾ ਸਨਮਾਨ ਲਵੇ ਸਟੇਜ ਤੇ ਆ ਕੇ।
ਉਧਰ ਵੀ ਅਮਨ ਕਹਿੰਦੇ ਉੱਪਰਲੇ ਪਾਸੇ, ਇੱਧਰ ਇਸੇ ਨਗਰ ਦਾ ਮੱਲ ਹੈ। ਆਪਣੇ ਨਗਰ ਦੇ ਮੱਲ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ, ਕਿਉਂਕਿ ਜਿਹੜਾ ਹੌਸਲਾ ਇਹਨਾਂ ਬੱਚਿਆਂ ਨੂੰ ਦੇਣਾ ਹੈ। ਬਹੁਤ ਹੀ ਵਧੀਆ ਕਰਨ ਤੇ ਨਾਲ ਨਿਹਾਲ ਹਰਿਆਣਾ ਦੇ ਦਰਮਿਆਨ ਕੁਸ਼ਤੀ ਬਹੁਤ ਵਧੀਆ। ਉੱਪਰਲੇ ਪਾਸੇ ਇਸੇ ਨਗਰ ਦਾ ਮੱਲ ਹੈ। ਕਹਿੰਦੇ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਹੜਾ ਲਾਈਆਂ ਮਿਹਨਤਾਂ ਉੱਠ ਕੇ, ਧਨ ਜ਼ੋਰ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ।
ਉਹ ਹੱਟ ਪਿੱਛੇ ਆ ਗੱਭਰੂ ਪਾਉਂਦੇ ਫਿਰਦੇ ਲੁੱਡੀਆਂ ਜਵਾਨੀ। ਆ ਜਵਾਨੀ ਪਿੰਡ ਦੀ ਮੱਲਾਂ ਦੇ ਦਰਮਿਆਨ ਇੱਕ ਪਾਸੇ ਫਰਾਲੇ ਵਾਲਾ ਅਮਨ ਆ ਕਾਲੇ ਰੰਗ ਦੀ ਕੈਂ ਦੇ ਵਿੱਚ ਹੈ, ਆ ਦੂਸਰੇ ਪਾਸੇ ਜਲੰਧਰ ਤੋਂ ਚੱਲ ਕੇ ਮੱਲ ਆਇਆ। ਇੱਕ ਪਾਸੇ ਕਹਿੰਦੇ ਕਰਨ ਫਰਾਲਾ ਔਰ ਨਿਹਾਲ ਦੂਸਰੇ ਪਾਸੇ ਹਰਿਆਣੇ ਵਾਲਾ। ਇਹਨਾਂ ਬੱਚਿਆਂ ਦੇ ਦਰਮਿਆਨ ਕੁਸ਼ਤੀ ਬੜੇ ਟੌਪ ਦੀ ਚੱਲਦੀ ਹੋਈ ਆ। ਕੌਣ ਜਿੱਤੂ ਕੌਣ ਹਾਰੂ, ਗੱਲਾਂ ਸਮੇਂ ਦੀਆਂ। ਆ ਛੋਟੀ ਉਮਰ ਦੇ ਮੱਲ ਉਪਰਾਲੇ ਵੱਡੇ ਆ। ਆ ਸਾਹਮਣੇ ਦੇਖਾਂਗੇ ਮੱਲਾਂ ਦੇ ਦਰਮਿਆਨ ਦੋ ਕੁਸ਼ਤੀਆਂ ਤੇ ਦੋਨੇ ਮੱਲ ਫਰਾਲੇ ਦੇ ਆ। ਇੱਕ ਮੱਲ ਨੂੰ ਕਹਿੰਦੇ ਅੱਜ ਸਾਈਕਲ ਦਿੱਤੀ ਜਾਣੀ ਹੈ ਹਰਮਨ ਸੁਲਤਾ ਅਮਰੀਕਾ ਵੱਲੋਂ, ਤਲਵਿੰਦਰ ਸਿੰਘ ਜੀ, ਨਵਦੀਪ ਅਟਵਾਲ ਆਸਟ੍ਰੇਲੀਆ ਤੇ ਈਪਨ ਸੁਲਤਾ ਭਰਾ ਦੇ ਵੱਲੋਂ, ਈਪਨਦੀਪ ਸੁਲਤਾ ਦੇ ਵੱਲੋਂ ਕਹਿੰਦੇ ਅੱਜ ਸਾਈਕਲ ਦਿੱਤੀ ਜਾਣੀ ਹੈ ਤੇ ਇਹਨਾਂ ਵਿੱਚੋਂ ਜਿਹੜਾ ਮੱਲ ਜਿੱਤੇਗਾ ਉਹਦੇ ਲਈ ਇੱਕ ਹਜ਼ਾਰ ਰੁਪਇਆ ਚਾਰੇ ਭਰਾਵਾਂ ਵੱਲੋਂ ਦਿੱਤਾ ਜਾਣਾ ਹੈ।
ਇੱਕ ਸਾਈਕਲ ਤੇ ਇੱਕ ਹਜ਼ਾਰ ਰੁਪਈਆ ਕਰਨ ਉੱਪਰਲੇ ਪਾਸੇ ਔਰ ਨਿਹਾਲ ਹਰਿਆਣਾ ਹੇਠਲੇ ਪਾਸੇ। ਉਧਰ ਵੀ ਅਮਨ ਕਹਿੰਦੇ ਕਿ ਐਨ ਕੁੰਡੀਆਂ ਦੇ ਸਿੰਗ ਫਸੇ ਐ, ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਯਾਰ ਦਿਲਾਂ ਦੇ ਕਾਇਮ ਨਹੀਂ ਰੱਖੇ, ਕਿਉਂਕਿ ਮਾੜੇ ਕੰਮਾਂ ਦੇ ਵਿੱਚ ਪੈਰ ਨਹੀਂ ਰੱਖਣੇ ਚਾਹੀਦੇ। ਜੇ ਨਾਮ ਚਮਕਾਉਣਾ ਹੈ, ਖੇਡਾਂ ਦੇ ਨਾਲ ਜੁੜਨਾ ਪੈਂਦਾ ਹੈ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ। ਉਹ ਵੇਖੋ, ਦੋ ਫਰਾਲੇ ਦੇ ਮੱਲ ਹੈ, ਇੱਕ ਹਰਿਆਣੇ ਦਾ, ਕਿਉਂਕਿ ਸਿਰਾ ਲੱਗਾ ਹੋਇਆ ਹੈ। ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀਆਂ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ, ਫਰਾਲੇ ਦੀ ਧਰਤੀ ਤੇ ਕਹਿੰਦੇ ਕਿ ਛਿੰਝ ਮੇਲਾ ਬਹੁਤ ਹੀ ਜੋਬਨ ਦੇ ਉੱਪਰ ਹੈ। ਤਿਆਰੀ ਤੇ ਜੀਦਾਰੀ ਪੂਰੀ ਕੀਤੀ ਹੈ। ਗੱਲ ਕਰਮਦੀਨ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਦੋ ਕੁਸ਼ਤੀਆਂ ਚੱਲ ਰਹੀਆਂ ਨੇ, ਇੱਕ ਪਾਸੇ ਅਮਨ ਫਰਾਲਾ ਹੈ ਔਰ ਦੂਸਰੇ ਪਾਸੇ ਦੇਖਾਂਗੇ ਕਰਨ ਫਰਾਲਾ ਹੈ। ਲਓ ਦੋਨਾਂ ਮੱਲਾਂ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ। ਕਰਨ ਫਰਾਲਾ ਉੱਪਰਲੇ ਪਾਸੇ ਹੈ ਤੇ ਨਿਹਾਲ ਹਰਿਆਣਾ ਥਰੜੇ ਪਾਸੇ ਹੈ। ਇਧਰ ਕਰਨ ਫਰਾਲਾ ਤੇ ਦੂਸਰੇ ਪਾਸੇ ਜਲੰਧਰ ਵਾਲਾ। ਪੱਟੀ ਖਾੜੇ ਦੇ ਵਿੱਚ ਪੁੱਜਿਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਲੈ ਵੀ ਜੱਸੇ ਆ, ਇੱਕ ਵਾਰ ਖਾੜੇ ਦੀ ਸਲਾਮੀ ਲੈ, ਪਤਾ ਲੱਗੇ ਵੀ ਅੱਜ ਦੁਆਬੇ ਦੇ ਵਿੱਚ ਵੱਡਾ ਮੱਲ ਪੁੱਜਿਆ ਹੈ, ਜਿਹਦੀ ਝੰਡੀ ਤੇ ਕੁਸ਼ਤੀ ਹੋਣੀ ਹੈ। ਜੇ ਧਰਮਿੰਦਰ ਕੁਹਾਲੀ ਪੁੱਜਿਆ ਲੱਗ ਗਿਆ ਤਾਂ ਮਿਹਰਬਾਨੀ ਕਰਕੇ ਖਾੜੇ ਦੀ ਸਲਾਮੀ ਲੈਣ। ਅੱਜ ਦੀ ਝੰਡੀ ਦੇ ਮੱਲ ਪੁੱਜਦੇ ਜਾ ਰਹੇ, ਜਿਹਨਾਂ ਪਰਿਵਾਰਾਂ ਵੱਲੋਂ ਅੱਜ ਦਾ ਵੱਡਾ ਸਹਿਯੋਗ ਦਿੱਤਾ ਗਿਆ, ਉਹਨਾਂ ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਲਓ ਕੁਸ਼ਤੀਆਂ ਸਿਰਾ, ਉੱਪਰਲੇ ਪਾਸੇ ਕਰਨ ਫਰਾਲਾ। ਅੱਜ ਬਾਈ ਨੂੰ ਕਹਿੰਦੇ ਸਾਈਕਲ ਦਿੱਤੀ ਜਾਣੀ ਹੈ ਭਰਾਵਾਂ ਦੇ ਵੱਲੋਂ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਉਹਨਾਂ ਵੀਰਾਂ ਦਾ। ਜਿੱਥੇ ਹਰਮਨ ਸਹੋਤਾ ਅਮਰੀਕਾ, ਤਲਵਿੰਦਰ ਸਿੰਘ ਜੀ, ਨਵਦੀਪ ਅਟਵਾਲ ਆਸਟ੍ਰੇਲੀਆ ਤੇ ਇਬਨਦੀਪ ਸਹੋਤਾ ਵੱਲੋਂ ਅੱਜ ਸਾਈਕਲ ਦਿੱਤੀ ਜਾਣੀ ਹੈ ਤੇ ਉੱਥੇ ਇੱਕ ਹਜ਼ਾਰ ਰੁਪਏ ਜੇਤੂ ਮੱਲ ਦੇ ਲਈ ਇਹਨਾਂ ਚਾਰੇ ਭਰਾਵਾਂ ਦੇ ਵੱਲੋਂ ਹੈ। ਇਧਰ ਅਮਨ ਫਰਾਲਾ, ਉਧਰ ਕਰਨ ਫਰਾਲਾ, ਦੋਨੇ ਮੱਲ ਵੱਖ ਵੱਖ ਨੇ।
ਇੱਧਰ ਅਮਨ ਤੇ ਉੱਧਰ ਕਰਨ। ਬਹੁਤ ਹੀ ਵਧੀਆ ਜ਼ੋਰ ਪੂਰਾ ਲੱਗਾ ਹੈ, ਕਿਉਂਕਿ ਨਗਰ ਦੇ ਮੱਲ ਹੈ, ਕਿਉਂਕਿ ਜਿੰਨੇ ਵੀ ਮੱਲ ਪਹੁੰਚੇ ਨੇ ਅਖਾੜੇ ਪਾਤਸ਼ਾਹ ਦੇ ਵਿੱਚ, ਸਾਰੇ ਹੀ ਆਪਣੇ ਹੈ। ਦਿਨ ਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ। ਜੇਕਰ ਵਿੱਚ ਜ਼ਮੀਨ ਦੇ ਗਿੱਲ ਹੋਵੇ, ਫਸਲ ਹੁੰਦੀ ਹੈ ਜ਼ਮੀਨ ਚੋਂ ਫੇਰ ਪੈਦਾ। ਚੰਦ ਪੁੰਨਿਆਂ ਦਾ ਰਾਤ ਨੂੰ ਦਿਨ ਚਾੜੇ, ਸਦਾ ਵਸਿਆ ਕਰਦੀ ਹਨੇਰ ਪੈਦਾ।
ਬਿਨ ਸੁੰਨੇ ਨੇ, ਕਈਆਂ ਦੇ ਵਿਹੜੇ ਲਾਲ ਖੇਡਣ, ਕਈ ਘਰ ਧੀਆਂ ਦੇ ਜੁੰਮੇ ਨੇ। ਨਾ ਹੱਥੀਂ ਲੇਖ ਲਿਖਾਏ ਜਾਂਦੇ ਤਾਂ ਪਾਲੇ ਭਰਮ ਹੁੰਦੇ ਨੇ। ਕੌਣ ਕਿਸੇ ਦਾ ਖਾਂਦਾ ਤਾਂ ਆਪੋ ਆਪਣੇ ਕਰਮ ਹੁੰਦੇ ਨੇ। ਕੌਣ ਕਿਸੇ ਦਾ ਖਾਂਦਾ ਤਾਂ ਆਪੋ ਆਪਣੇ ਕਰਮ ਹੁੰਦੇ ਨੇ। ਦਿੱਤੀ ਹੋਈ ਮਿਹਨਤ ਬੋਲਦੀ ਭਰਾਵਾਂ ਦੀ। ਇਧਰ ਉੱਪਰਲੇ ਪਾਸੇ ਅਮਨ ਫਰਾਲਾ, ਪਰਲੇ ਪਾਸੇ ਕਰਨ ਫਰਾਲਾ ਉੱਪਰਲੇ ਪਾਸੇ ਆ।
ਦੋਨੇ ਮੱਲ ਜਿਹੜੇ ਉੱਪਰਲੇ ਪਾਸੇ, ਅਮਨ ਤੇ ਕਰਨ, ਕਿਉਂਕਿ ਕੁਸ਼ਤੀ ਆ ਸਵਾਦ ਵਾਲੀ ਹੈ ਕਿ ਸਾਨੂੰ ਲੱਖ ਨਹੀਂ ਚਾਹੀਦਾ, ਆਨਾ ਬੋਲੇ
ਆ ਕਰਨ ਨੇ ਥਾਪੀ ਮਾਰੀ ਹੈ ਮੁੰਡੇ ਲਈ, ਤਾੜੀਆਂ ਮਾਰਦੇ ਜ਼ੋਰਦਾਰ। ਅੱਜ ਸਾਈਕਲ ਦਾ ਸਨਮਾਨ ਹੋਣਾ ਹਰਮਨ ਸਹੋਤਾ ਅਮਰੀਕਾ ਵੱਲੋਂ, ਤਲਵਿੰਦਰ ਸਿੰਘ ਭਰਾ ਵੱਲੋਂ, ਨਵਦੀਪ ਅਟਵਾਲ ਆਸਟ੍ਰੇਲੀਆ ਵੱਲੋਂ, ਇਬਨਦੀਪ ਸਹੋਤਾ ਵੱਲੋਂ। ਆ ਜੇਤੂ ਮਾਲੇ ਕਹਿੰਦੇ ਇੱਕ ਹਜ਼ਾਰ ਤੇ ਇੱਕ ਸਾਈਕਲ ਸਨਮਾਨ ਕੀਤਾ ਜਾਣਾ ਭਰਾਵਾਂ ਵੱਲੋਂ। ਲਓ ਤਾੜੀਆਂ ਮਾਰਦੇ ਜ਼ੋਰਦਾਰ ਇਹਨਾਂ ਭਰਾਵਾਂ ਦੇ ਲਈ।
ਉਧਰ ਦਿਲਪ੍ਰੀਤ ਆ ਜਰਾ ਅਖਾੜੇ ਤੇ, ਦਿਲਪ੍ਰੀਤ ਅਖਾੜਾ ਫਰਾਲਾ, ਜਿੱਥੇ ਮੇਰੀ ਆਵਾਜ਼।
ਨੌਜਵਾਨਾਂ ਆ ਅਖਾੜੇ 'ਚ ਇੱਕ ਵਾਰੀ ਸਲਾਮੀ ਦੇ ਕੇ ਜਾਈ। ਬਹੁਤ ਵੱਡਾ ਮਾਣ ਇਸ ਨੌਜਵਾਨ ਨੇ ਦਿੱਤਾ ਹੈ। ਢੋਲੀ ਵੀ ਢੋਲ ਬੰਦ ਕਰੋ। ਦਿਲਪ੍ਰੀਤ ਕੈਮਰੇ ਦੇ ਬਿਲਕੁਲ ਸਾਹਮਣੇ। ਮੇਰੇ ਪੰਜਾਬੀ ਵੀਰੋ, ਇੱਕ ਵਾਰੀ ਜ਼ੋਰ ਨਾਲ ਤਾੜੀਆਂ ਮਾਰ ਦਿਓ। ਜ਼ਿਲ੍ਹੇ ਨਵੇਂ ਸ਼ਹਿਰ ਦਾ ਮਾਣ ਵਧਾਇਆ ਇਸੇ ਅਖਾੜੇ ਦੇ ਵਿੱਚ। ਦਿਲਪ੍ਰੀਤ ਦਾ ਟੱਕਾ ਪਿੰਡ ਹੈ ਔਰ ਇੱਕ ਕੁਇੰਟਲ ਵੀਹ ਕਿਲੋ ਦੇ ਵਿੱਚ ਆਹ ਨੌਜਵਾਨ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਰੈਸਲਿੰਗ ਚੈਂਪੀਅਨਸ਼ਿਪ ਹੋਈ ਹੈ, ਉੱਥੋਂ ਨੌਜਵਾਨ ਮੈਡਲ ਜਿੱਤ ਕੇ ਲੈ ਕੇ ਆਇਆ। ਮੈਂ ਵੀਰ ਦਾ ਧੰਨਵਾਦ ਕਰਦਾ।
ਹਾਂਜੀ, ਇੱਕ ਹੋਰ ਸਪੈਸ਼ਲ ਸਾਹਮਣੇ ਦੇਖਾਂਗੇ ਮੱਲ ਧਰਮਿੰਦਰ ਕੁਆਲੀ ਖੜ ਦੀ ਸਲਾਮੀ ਦੇ ਕੇ ਗਿਆ ਵੇ ਬਾਈ ਜੱਸਾ ਆਇਆ ਤਾਂ ਮਿਹਰਬਾਨੀ ਕਰਕੇ ਇੱਕ ਵਾਰ ਖੜ ਦੀ ਸਲਾਮੀ ਲੈ ਲੈਣ।
ਜੋਬਨ, ਤੇਰੇ ਤੇ ਵੀ ਬਹੁਤ ਵੱਡਾ ਮਾਣ ਇਸੇ ਦਾ ਅਖਾੜੇ ਦਾ ਮੱਲ ਹੈ।
ਫੱਤਾ ਪੱਟੀ, ਇਹ ਪਹਿਲਵਾਨਾਂ ਨੂੰ ਬੇਨਤੀ ਹੈ, ਤਿਆਰੀ ਰੱਖਿਓ।
ਇੱਕ ਮਿੰਟ ਦਾ, ਤੀਹ ਸਕਿੰਟ ਦਾ, ਤੀਹ ਸਕਿੰਟ ਦਾ।
ਲਓ, ਅੰਮ੍ਰਿਤਪਾਲ ਗੋਲਬਾਗ ਆਇਆ। ਅੰਮ੍ਰਿਤਪਾਲ ਆ, ਇੱਕ ਵਾਰ ਖੜੇ ਦੀ ਸਲਾਮੀ ਲੈ। ਅੰਮ੍ਰਿਤਸਰ ਸ਼ਹਿਰ ਤੋਂ ਚੱਲ ਕੇ ਆਇਆ ਮੱਲ। ਲੈ ਵੀ ਖੁਸ਼ੀ ਪਰਚੀ ਲੈ ਜਾ। ਗੋਪੀ ਲੀਲਾ ਇਹਦੇ ਕੋਲ ਹੱਥ ਜੋੜੀ ਕਰ ਲਓ ਜੀ। ਗੋਪੀ ਲੀਲਾ, ਜ਼ਿਲ੍ਹਾ ਲੁਧਿਆਣਾ। ਹਾਂਜੀ, ਆਓ, ਜ਼ਿੰਮੇਵਾਰੀ ਨਿਭਾਉਂਦਾ ਹੈ ਤੇ ਸਾਹਮਣੇ ਦੇਖਾਂਗੇ ਜਲੰਧਰ ਵਾਲਾ ਮੱਲ ਪੁਆਇੰਟ ਦੇ ਆਧਾਰ ਤੇ ਔਰ ਜੇਤੂ ਰਿਹਾ। ਲੈ ਵੀ ਮਨੀਸ਼, ਪਰਚੀ ਲੈ ਜਾ। ਕਰਨ ਲੀਲਾ, ਇਹ ਅਗਲੀ ਕੁਸ਼ਤੀ ਹੋਣੀ, ਮੱਲ ਤਿਆਰੀ ਕਰ ਲਓ ਜੀ। ਲਈ ਮਰਨ ਜਿਹੜੇ ਉਹ ਸੂਰਮੇ ਮਰਦ ਦਲੇਰ ਹੁੰਦੇ, ਪੀ ਕੇ ਮੁਫਤ ਦੀ ਘਰੇ ਖਰੂਦ ਪਾਉਂਦੇ, ਉਹਦਾ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ। ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਲਾ ਫਰਾਲੇ ਦੀ ਧਰਤੀ ਦੀ ਯੁੱਧ ਚੱਲਦਾ ਹੈ, ਨਵੀਂ ਉਮਰ ਦੇ ਮੁੰਡੇ ਕੁਸ਼ਤੀਆਂ ਲੜਦੇ ਹੋਏ। ਲਾ ਸਾਈਕਲਾਂ ਵਾਲੇ ਤਿੰਨ ਦੇ ਤਿੰਨ ਦੇ ਕੁਸ਼ਤੀਆਂ ਵਾਲੇ ਮੱਲ ਤਿਆਰੀ ਕਰ ਲਓ। ਉਹਨਾਂ ਤੋਂ ਪਹਿਲਾਂ ਪ੍ਰਿੰਸ ਫਰਾਲਾ ਤੇ ਬੰਟੀ ਫਗਵਾੜਾ, ਇਹ ਵੀ ਤਿਆਰੀ ਰੱਖਿਓ। ਰਾਜਨ ਲੱਲੀਆਂ ਤੇ ਫੱਤਾ ਪੱਟੀ, ਇਹ ਵੀ ਤਿਆਰ ਬਰ ਤਿਆਰ ਰਹਿਣ ਮਿਹਰਬਾਨੀ ਕਰਕੇ। ਜਿੱਥੇ ਅੱਜ ਦੇ ਛਿੰਝ ਮੇਲੇ ਦੇ ਵਿੱਚ ਸਾਡੇ ਦਰਮਿਆਨ ਭਾਨਾ ਪਹਿਲਵਾਨ ਜੀ ਪੱਟੀ ਪੁੱਜੇ ਹੋਏ ਆ ਔਰ ਮਹਿੰਦਰ ਪਹਿਲਵਾਨ ਜੀ ਚਾੜਾ ਪੁੱਜੇ ਹੋਏ ਆ, ਉਤੇ ਬਰਾੜ ਬਾਈ ਹੁਣੀ ਪੁੱਜੇ, ਜਗਾੜੇ ਬਾਈ ਹੁਣੀ ਪੁੱਜੇ ਹੋਏ ਆ, ਰਾਜੂ ਪਹਿਲਵਾਨ ਜੀ ਮਕੰਦਪੁਰ ਪੁੱਜਿਆ ਹੋਇਆ ਔਰ ਸੁੱਖਾ ਭਰਾ ਸਾਡਾ ਪੁੱਜਿਆ ਹੋਇਆ, ਮਾਲੂਮ ਜਰਾ ਸੁੱਖਾ ਉਪਲਾ ਵਾਲਾ ਪੁੱਜਿਆ ਹੋਇਆ। ਜਿਹਨੇ ਵੀ ਉਸਤਾਦ ਲੋਕ ਪੁੱਜੇ ਹੋਏ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ। ਰਵਿੰਦਰ ਕੋਸਾ ਪੁੱਜੇ ਹੋਏ ਆ। ਇੱਕ ਇੱਕ ਸ਼ਖਸੀਅਤ ਦਾ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਲਓ, ਕੁਸ਼ਤੀਆਂ ਬਹੁਤ ਟੌਪ ਦੀਆਂ ਚੱਲਦੀਆਂ ਹੋਈਆਂ। ਕੌਣ ਜਿੱਤੂ, ਕੌਣ ਹਾਰੂ, ਗੱਲਾਂ ਸਮੇਂ ਦੀਆਂ। ਕਿਵੇਂ ਟੋਲੇ ਤੇ ਛਕਾਉਣ ਦਾ ਕੀ ਫਾਇਦਾ, ਜ਼ੋਰ ਅਜਮਾਇਆ ਜਾਵੇ ਗੱਲ ਤਾਂ ਬਣਦੀ। ਜਿੱਤ ਹਾਰ ਹੱਥ ਪਰਮਾਤਮਾ ਦੇ, ਕਿਸੇ ਦੀ ਅੱਜ ਬਣਦੀ, ਕਿਸੇ ਦੀ ਕੱਲ ਬਣਦੀ। ਲਓ, ਜਿੱਤ ਹਾਰਾਂ ਦੇ ਦਰਮਿਆਨ ਕੁਸ਼ਤੀਆਂ ਦਾ ਯੁੱਧ ਚੱਲਦਾ ਹੈ। ਕੌਣ ਜਿੱਤੂ, ਕੌਣ ਹਾਰੂ, ਗੱਲਾਂ ਸਮੇਂ ਦੀਆਂ।
ਬਹੁਤ ਸੋਹਣੀਆਂ ਕੁਸ਼ਤੀਆਂ।
ਲਓ, ਇੱਕ ਹਜ਼ਾਰ ਰੁਪਏ ਜਿਹੜੇ ਭਰਾਵਾਂ ਨੇ ਲਾਇਆ ਸੀ, ਹਰਮਨ ਸੋਤਾ ਅਮਰੀਕਾ, ਕੁਲਵਿੰਦਰ ਸਿੰਘ ਜੀ ਲਵਦੀਪ ਅਟਵਾਲ ਆਸਟ੍ਰੇਲੀਆ ਤੇ ਇਵਨਦੀਪ ਸੋਤਾ, ਇਹਨਾਂ ਭਰਾਵਾਂ ਵੱਲੋਂ ਇੱਕ ਹਜ਼ਾਰ ਰੁਪਏ ਜਿਹੜਾ ਬਾਈ ਨੂੰ ਮੰਡੀ ਪਿੰਡ ਹੈ। ਮਨਜੀਤ ਖੱਤਰੀ ਤੇ ਜੱਸਾ ਪੱਟੀ ਦੀ ਕੁਸ਼ਤੀ ਹੋਣੀ ਹੈ। ਆਓ, ਅਗਲੀ ਕੁਸ਼ਤੀ, ਬੰਟੀ ਫਗਵਾੜਾ ਭੱਜ ਕੇ ਵਿੱਚ ਆਵੇ। ਲੈ ਵੀ ਲੀਲਾ ਵਾਲਾ ਗੋਪੀ ਆ ਗਿਆ। ਢੋਲੀ ਵੀ ਇੱਕ ਮਿੰਟ ਦਿਓ। ਲੈ ਵੀ ਗੋਪੀ ਆ, ਇੱਕ ਵਾਰ ਖੜ ਦੀ ਸਲਾਮ।
ਵੀ ਲੈ ਮੇਰਾ ਵੀਰ। ਲਓ, ਵੱਡੀਆਂ ਜ਼ਿੰਮੇਵਾਰੀ ਨੇ ਅੱਜ ਦੇ ਟਾਈਮ 'ਚ ਤੂਤੀ ਬੋਲਦੀ ਆ। ਲਓ, ਮੱਲ ਲਈ ਤਾੜੀਆਂ ਮਾਰੋ ਜ਼ੋਰਦਾਰ। ਲਓ, ਗੋਪੀ ਲੀਲਾ ਵਾਲਾ ਪਹੁੰਚਿਆ। ਅੰਮ੍ਰਿਤਪਾਲ ਕੋਲਬਾਗ ਕਿਤੇ ਆਓ, ਹੱਥ ਜੋੜੀ ਕਰੋ, ਪਤਾ ਲੱਗੇ ਲੋਕਾਂ ਨੂੰ ਵੀ ਦੋ ਨੰਬਰ ਦੀ ਝੰਡੀ ਵਾਲੇ ਮੱਲ ਪੁੱਜਿਆ। ਲਓ, ਅੰਮ੍ਰਿਤ ਕੋਲਬਾਗ ਵੀ ਆ ਰਿਹਾ। ਮੱਲ ਲਈ ਮਾਰੋ ਤਾੜੀਆਂ ਜ਼ੋਰਦਾਰ ਦੋਨਾਂ ਮੱਲਾਂ ਦੇ, ਅੱਜ ਦੇ ਟਾਈਮ 'ਚ ਤੂਤੀ ਬੋਲਦੀ ਹੈ। ਤਾਂ ਸਾਹਮਣੇ ਦੇਖਾਂਗੇ ਅੰਮ੍ਰਿਤਪਾਲ ਗੋਲਬਾਗ, ਗੋਪੀ ਲੀਲਾ ਅੱਜ ਦੇ ਦੋ ਨੰਬਰ ਦੀ ਝੰਡੀ ਵਾਲੇ ਮੱਲ ਪੁੱਜਿਆ। ਅੱਜ ਦੇ ਫਰਾਲੇ ਨਗਰ ਦੇ ਵਿੱਚ ਪੁੱਜਣ ਦੇ ਇਹਨਾਂ ਮੱਲਾਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ। ਹਾਂਜੀ ਘੁੰਮਣ ਸਾਹਿਬ।
ਬਹੁਤ ਹੀ ਵਧੀਆ। ਆਪ ਜੀਆਂ ਨੇ ਪਹੁੰਚ ਕੇ ਲੰਗਰ ਜ਼ਰੂਰ ਛਕਣਾ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਹੈ ਕਿ ਗੁਰਦੁਆਰਾ ਸਾਹਿਬ ਆਈਆਂ ਹੋਈਆਂ ਸਾਰੀਆਂ ਸੰਗਤਾਂ ਦੇ ਲਈ ਲੰਗਰ ਵਰਤਾਏ ਜਾ ਰਹੇ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਜਾ ਕੇ ਲੋੜ ਅਨੁਸਾਰ ਲੰਗਰ ਪ੍ਰਸ਼ਾਦੇ ਜ਼ਰੂਰ ਛਕਣੇ ਆ। ਇੱਧਰ ਬੱਚਾ ਕਹਿੰਦੇ ਕਿ ਬੈਠਕਾਂ ਮਾਰ ਰਿਹਾ, ਉਧਰ ਦੋ ਨੌਜਵਾਨ ਜ਼ੋਹਰ ਦਿਖਾਉਂਦੇ ਹੋਏ। ਨਾਲ ਤੀਸਰੀ ਕੁਸ਼ਤੀ ਵੀ ਕਰਨੀ, ਤੀਸਰੀ ਕੁਸ਼ਤੀ ਵੀ ਲਾ ਦੇ ਨਾਲ।
ਹਾਂਜੀ, ਪ੍ਰਿੰਸ ਫਰਾਲਾ ਕਿਧਰੇ ਵੀ ਹੱਥ ਖੜਾ ਕਰੇ। ਲਾਲ ਰੰਗ ਦੀ ਗੇਂਦ ਬੰਟੀ ਫਗਵਾੜਾ। ਆ ਵੀ ਕੁਸ਼ਤੀ ਦੇਖਣ ਵਾਲੀ ਹੈ, ਨਗਰ ਦੇ ਮੱਲ ਹੈ। ਇਹ ਵੀ ਪ੍ਰਿੰਸ ਨੇ ਆ ਜਾ ਭੱਜ ਕੇ ਵਿੱਚ। ਵੀਰ ਬਾਈ, ਕਰਾਓ ਕੁਸ਼ਤੀ ਦੀ ਸ਼ੁਰੂਆਤ। ਇਧਰਲੇ ਪਾਸੇ ਲਿਆਓ, ਸਟੇਜ ਵਾਲੇ ਪਾਸੇ, ਸਟੇਜ ਵਾਲੇ ਪਾਸੇ ਆਪਾਂ ਕੁਸ਼ਤੀ ਦੀ ਸ਼ੁਰੂਆਤ ਕਰਾਈਏ। ਪ੍ਰਿੰਸ ਫਰਾਲਾ ਹੱਥ ਖੜਾ ਕਰੇ। ਗੁਲਾਬੀ ਰੰਗ ਦੀ ਗੇਂਦ ਹੈ, ਬੰਟੀ ਫਗਵਾੜਾ ਕਾਲੇ ਰੰਗ ਦੀ ਗੇਂਦ ਹੈ। ਆਜੋ, ਆ ਕੁਸ਼ਤੀ ਸਪੈਸ਼ਲ ਜਿਹੜੀ ਸ਼ੁਰੂ ਹੋਣ ਲੱਗੀ ਹੈ ਜੀ ਇਹਨਾਂ ਦੇ ਦਰਮਿਆਨ। ਪੱਤਾ ਪੱਟੀ ਤੋਂ ਬਾਅਦ ਪਹਿਲੀ ਜਿਹੜੀ ਸਾਈਕਲ ਵਾਲੀ ਕੁਸ਼ਤੀ ਹੋਣੀ ਹੈ, ਨਵਜੋਤ ਫਰਾਲਾ, ਰਾਜਵੀਰ ਸੰਧਵਾਂ ਵਿੱਚ ਜਲਦੀ ਨਾਲ ਤਿਆਰੀ ਕਰਿਓ ਜੀ। ਉਹਨਾਂ ਤੋਂ ਬਾਅਦ ਲਵ ਫਰਾਲਾ, ਦੀਪ ਸੰਧਵਾਂ ਵਿੱਚ ਵੀ ਮੱਲ ਤਿਆਰੀ ਕਰ ਲਿਓ। ਹਰਮਨ ਫਰਾਲਾ ਤੇ ਅਨਿਕੇਤ ਹਰੀਆਬਾਦ, ਇਹ ਭਲਵਾਨਾਂ ਨੂੰ ਬੇਨਤੀ ਵੀ ਆਪਣੀ ਆਪਣੀ ਜਗ੍ਹਾ ਤੇ ਤਿਆਰੀ ਕਰਕੇ ਰੱਖੋ। ਜਦੋਂ ਮਾਈਕ ਤੋਂ ਕਾਲ ਹੋ ਗਈ, ਉਦੋਂ ਭੱਜ ਕੇ ਵਿੱਚ ਆ ਜਾਣ। ਸਾਡੇ ਕੋਲ ਕੁਸ਼ਤੀਆਂ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਹੈ। ਝੰਡੀ ਵਾਲੇ ਮੱਲ ਤਕਰੀਬਨ ਪਹੁੰਚ ਚੁੱਕੇ ਆ, ਜਿਹੜੀਆਂ ਵਾਲੇ ਮੱਲ ਤਿਆਰੀ ਕਰ ਲੈਣ ਜੀ। ਜੋਬਨ ਫਰਾਲਾ ਭੱਜ ਕੇ ਵਿੱਚ ਆਵੇ। ਸਪੈਸ਼ਲ ਕੁਸ਼ਤੀਆਂ ਦੀ ਹੱਥ ਜੋੜੀ ਹੋ ਰਹੀ ਹੈ। ਜੋਬਨ ਫਰਾਲਾ, ਜੋਬਨ ਆਜਾ ਭੱਜ ਕੇ ਵਿੱਚ। ਤਰਨਜੀਤ ਪੰਡੋਰੀ, ਸੌਰੀ, ਤਰਨਜੀਤ ਖੇੜੀ, ਤਰਨਜੀਤ ਖੇੜੀ ਕਿੱਧਰ ਆ ਬਈ? ਬਈ ਤਰਨਜੀਤ ਖੇੜੀ ਆਜੋ ਭਲਵਾਨ ਵਿੱਚ, ਹੱਥ ਜੋੜੀ ਕਰੋ ਮੁੰਡੇ ਨਾਲ। ਟੋਲੀ ਮਾੜਾ ਜਿਹਾ ਰੁਕ ਲਾ ਮੇਰਾ ਵੀਰ। ਚੰਦਨ ਖੇੜੀ ਭੱਜ ਕੇ ਵਿੱਚ ਆਵੇ, ਸਪੈਸ਼ਲ ਕੁਸ਼ਤੀ ਹੈ। ਫਤਾ ਸਾਡਾ ਭਰਾ ਭੱਜ ਕੇ ਵਿੱਚ ਆਵੇ। ਸੰਧਵਾਂ ਫਰਾਲਾ ਪਿੰਡ ਹੈ, ਸੰਧਵਾਂ ਫਰਾਲਾ ਗੁਆਂਢੀ ਪਿੰਡ ਹੈ। ਸੰਧਵਾਂ ਵਾਲਾ ਫਤਾ ਭੱਜ ਕੇ ਵਿੱਚ ਆਵੇ। ਆ ਬਿਲਕੁਲ ਬਸੀਮਾ ਨਾਲ ਲੱਗਦਾ ਇਲਾਕੇ ਦਾ ਮੱਲ ਹੈ। ਰਾਣਾ ਸੰਧਵਾਂ ਦਾ ਨਾਮ ਵੱਡਾ ਹੈ। ਬਾਈ ਨੂੰ ਬੇਨਤੀ ਹੈ ਵੀ ਫਤਾ ਭੱਜ ਕੇ ਵਿੱਚ ਆਵੇ ਸੰਧਵਾਂ ਵਾਲਾ ਆਵੇ ਫਤਿਹ, ਸ਼ਾਬਾਸ਼। ਕੁਸ਼ਤੀ ਬਾਅਦ ਟੌਪ ਦੀ ਚੰਦਨ ਛੇੜੀ ਨਾ ਹੋਣੀ ਹੈ, ਜਲਦੀ ਨਾਲ ਤਿਆਰੀ ਕਰ ਲਓ, ਸਪੈਸ਼ਲ ਕੁਸ਼ਤੀਆਂ ਨੇ। ਲਾਵੇ ਫਤਿਹ ਲਈ ਤਾੜੀਆਂ ਮਾਰ ਦਿਓ, ਗੁਆਂਢੀ ਪਿੰਡ ਹੈ। ਦਿਲਪ੍ਰੀਤ ਫਰਾਲਾ ਕਿੱਧਰ ਹੈ ਬਈ? ਆ ਵੀ ਕੁਸ਼ਤੀ ਕਹਿੰਦੇ ਦੇਖਣ ਵਾਲੀ ਹੈ, ਸਪੈਸ਼ਲ ਦਿਲਪ੍ਰੀਤ ਫਰਾਲਾ। ਛਿੰਝ ਮੇਲਾ ਹੋਣਾ ਹੈ, ਜਿਹਦੇ ਵਿੱਚ ਸੱਦੇ ਪੱਤਰ ਵਾਲੇ ਮੱਲਾਂ ਦੇ ਦਰਮਿਆਨ।
ਅਣਸੁਖਾਵੀਂ ਘਟਨਾ ਜਿਹੜੀ ਵਾਪਰ ਗਈ, ਰੋਡ ਐਕਸੀਡੈਂਟ ਹੋ ਗਿਆ, ਲੱਤ ਤੇ ਇਹੋ ਜਿਹੀ ਕਸੂਤੀ ਸੱਟ ਲੱਗੀ, ਡਾਕਟਰ ਸਾਹਿਬ ਕਹਿੰਦੇ ਕਿ ਇਸ ਨੌਜਵਾਨ ਦੀ ਜਿਹੜੀ ਲੱਤ ਹੈ ਉਹ ਕੱਟਣੀ ਪੈਣੀ ਹੈ, ਪਰ ਤੁਹਾਡੇ ਅਸ਼ੀਰਵਾਦ ਸਦਕਾ ਇਸ ਨੌਜਵਾਨ ਦੀ ਜਿਹੜੀ ਲੱਤ ਹੈ ਉਹ ਪੀਜੀਆਈ ਤੋਂ ਇਲਾਜ ਚੱਲ ਰਿਹਾ ਹੈ, ਮਹਿੰਗਾ ਇਲਾਜ ਹੈ, ਸਹੀ ਸਲਾਮਤ ਹੈ, ਹੌਲੀ ਹੌਲੀ ਜਿਹੜਾ ਆਰਾਮ ਆ ਰਿਹਾ ਹੈ। ਮਾਂ ਦਾ ਪੁੱਤ ਸਿਹਤਯਾਬ ਹੋ ਕੇ ਫੇਰ ਜਿਹੜਾ ਹੈ ਆਪਣੇ ਘਰ ਪਰਿਵਾਰ ਨੂੰ ਚਲਾਵੇ, ਗੇੜਾ ਲਾਵੇਗਾ। ਦਸ ਵੀਹ ਪੰਜਾਹ ਸੌ ਦੇ ਨਾਲ ਕੋਈ ਫਰਕ ਨਹੀਂ ਪੈਣਾ, ਜ਼ਰੂਰ ਮਾਣ ਤਾਣ ਕਰਿਓ। ਸਰਦਾਰ ਬਲਵਿੰਦਰ ਸਿੰਘ ਜੀ ਝਿੰਗੜ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਹੈ। ਜਦੋਂ ਝਿੰਗੜਾਂ ਦਾ ਛਿੰਝ ਮੇਲਾ ਬਾਦਸ਼ਾਹ ਪ੍ਰੀਤਮ ਜੀਆਂ ਦੀ ਅਪਾਰ ਬਖਸ਼ਿਸ਼ ਕਰਾਇਆ ਜਾਂਦਾ ਤੇ ਮੁੱਖ ਪ੍ਰਬੰਧਕ ਹੈ ਸਰਦਾਰ ਬਲਵਿੰਦਰ ਸਿੰਘ ਜੀ ਝਿੰਗੜ ਸਾਹਿਬ ਦਾ ਮੈਂ ਦਿਲੋਂ ਧੰਨਵਾਦ ਕਰਦਾ। ਕਹਿ ਰਹੀ ਹਾਂ ਜੀ।
ਹਾਂਜੀ, ਨਵਜੋਤ ਫਰਾਲਾ ਵਿੱਚ ਆਓ ਜੀ। ਪਹਿਲੀ ਸਾਈਕਲ ਵਾਲੀ ਕੁਸ਼ਤੀ ਦੇ ਨਾਲ ਜੁੜਨਾ ਆਪਾਂ। ਨਵਜੋਤ ਫਰਾਲਾ ਭੱਜ ਕੇ ਵਿੱਚ ਆਓ। ਨਵਜੋਤ ਫਰਾਲਾ, ਰਾਜਵੀਰ ਸਦਮਾ ਬੇਟ ਵਿੱਚ ਆਓ ਜੀ। ਪਹਿਲੀ ਸਾਈਕਲ ਵਾਲੀ ਕੁਸ਼ਤੀ। ਪਹਿਲਵਾਨਾਂ ਨੂੰ ਬੇਨਤੀ ਹੈ ਵੀ ਭੱਜ ਕੇ ਵਿੱਚ ਆਉਣ, ਇਹ ਸਾਈਕਲ ਵਾਲੀਆਂ ਕੁਸ਼ਤੀਆਂ ਦੀ ਸ਼ੁਰੂਆਤ ਕਰਾਉਣੀ ਆਪਾਂ। ਲਓ ਨਵਜੋਤ ਫਰਾਲਾ ਆ ਗਿਆ, ਤਾੜੀਆਂ ਮਾਰ ਦਿਓ ਜ਼ੋਰਦਾਰ। ਰਾਜਵੀਰ ਸਦਮਾ ਬੇਟ। ਰਾਣਾ ਬਾਬਾ ਜੀ, ਸਾਈਕਲ ਵਾਲੀ ਕੁਸ਼ਤੀ ਆ ਗਈ ਹੈ। ਆਓ, ਇਹਨਾਂ ਤੋਂ ਬਾਅਦ ਆਪਾਂ ਦੋ ਜਿਹੜੀਆਂ ਤਿੰਨ ਸਾਈਕਲ ਦੀਆਂ ਕੁਸ਼ਤੀਆਂ ਨਾਲ ਬਾਅਦ ਜਿਹੜੀਆਂ ਇਹ ਸਪੈਸ਼ਲ ਕੁਸ਼ਤੀਆਂ ਜਿਹੜੀਆਂ ਨਗਰ ਵੱਲੋਂ ਕਰਵਾਈਆਂ ਗਈਆਂ, ਉਹਨਾਂ ਤੋਂ ਬਾਅਦ ਏ ਕਲਾਸ ਦੀਆਂ ਕੁਸ਼ਤੀਆਂ ਜਿਹੜੀਆਂ ਨਾਮਣੇ ਲਿਖੇ ਗਏ ਆ, ਇਹੀ ਇਹ ਨੇ ਤੇ ਇਹੀ ਸਪੈਸ਼ਲ ਨੇ। ਇਸ ਕਰਕੇ ਮਿਹਰਬਾਨੀ ਕਰਕੇ ਸਾਰੇ ਵੀ ਤਿਆਰੀ ਕਰ ਲਓ ਜਿਨ੍ਹਾਂ ਦਾ ਨਾਮ ਨਾ ਲਿਖਿਆ ਗਿਆ। ਨਵਜੋਤ ਫਰਾਲਾ, ਰਾਣਾ ਬਾਬਾ ਜੀ ਕੁਸ਼ਤੀ ਕਰਾਓ ਸ਼ੁਰੂ। ਨਵਜੋਤ ਫਰਾਲਾ ਤੇ ਨਾਲ ਮੱਲ ਕਹਿੰਦੇ ਇਧਰ। ਚਾਹ ਬਾਅਦ ਚ ਪੀ ਲਿਓ, ਜਣੇ ਕੋਲਾਂ ਨੂੰ ਭੇਜ ਦਿਓ। ਬਿੰਦੂ ਭਾਜੀ, ਚਾਹ ਬਾਅਦ ਚ ਪਿਲਾ ਦਿਓ, ਪਹਿਲਾਂ ਬਣਾ ਲਈਏ ਆਪਾਂ। ਲਿਆਓ, ਭੇਜੋ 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 ਜਲਦੀ। ਭਾਜੀ ਫੋਟੋ ਕਰਾਉਣੀ ਹੈ ਆ ਸਾਈਕਲ ਵਾਲੀ ਪਹਿਲੀ ਕੁਸ਼ਤੀ ਨਾਲ ਫੋਟੋ। ਹਾਂ, ਤਿੰਨੇ ਕੁਸ਼ਤੀਆਂ ਵਾਲੇ ਸੌਰੀ ਆ ਜਾਣਾ। ਲਵ ਫਰਾਲਾ ਵੀ ਆ ਜਾਵੇ, ਦੀਪ ਦੀਪਾ ਸਿੱਧਵਾਂ ਵੇਟ ਭੱਜ। ਭਾਜੀ ਆਓ ਸਾਰੇ ਜਿੰਨੇ ਵੀ ਮੱਲ ਸਾਈਕਲ ਵਾਲੇ ਆ, ਮਿਹਰਬਾਨੀ ਕਰਕੇ ਆਉਣ ਜਲਦੀ ਨਾਲ, ਬੇਨਤੀ ਹੈ ਵੀ ਆਓ।
ਪ੍ਰਧਾਨ ਜੀ ਨਾਲ ਆ ਜਾਓ, ਸਾਰੀ ਪ੍ਰਬੰਧਕ ਕਮੇਟੀ ਆਓ। ਬਿੰਦੂ ਭਾਜੀ ਆਓ, ਸਾਰੇ ਵੀਰ ਸਾਰੇ ਚਿਹਰੇ ਆ ਜਾਓ, ਆਪਾਂ ਨਾਮ ਨਾ ਲਈ ਤੇ ਲਿਸਟ ਲੰਬੀ ਬਣਦੀ ਹੈ। ਅੱਜ ਤਰਵਿੰਦਰ ਪਰਿਵਾਰਾਂ ਦੇ ਨਾਲ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਛਿੰਝ ਮੇਲੇ ਲਈ। ਫਰਾਲੇ ਦਾ ਛਿੰਝ ਮੇਲਾ ਦੁਨੀਆ ਭਰ 'ਚ ਪ੍ਰਸਿੱਧ ਹੈ। ਔਰ ਘੁੰਮਣ ਸਾਹਿਬ ਚੱਕੋ ਮਾਈਕ, ਕਰੋ ਜ਼ਿਕਰ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ।
ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਮੈਂ ਦੇਖ ਰਿਹਾ ਹਾਂ ਕਿ ਨਗਰ ਬਹੁਤ ਪਿਆਰਾ ਹੈ। ਕਬੱਡੀ ਟੂਰਨਾਮੈਂਟ ਛਿੰਝ ਮੇਲਾ ਐਨਆਰਆਈ ਭਰਾ, ਨਗਰ ਨਿਵਾਸੀ ਸਾਰਿਆਂ ਦੇ ਬਹੁਤ ਵੱਡੇ ਉਦਮ ਦੇ ਨਾਲ ਜਿਹੜਾ ਹਰ ਸਾਲ ਕਰਾਇਆ ਜਾਂਦਾ ਹੈ। ਦਿਲੋਂ ਦੁਆਵਾਂ ਹੈ ਕਿ ਇਸ ਨਗਰ ਦੇ ਵਿੱਚ ਬਹੁਤ ਵਧੀਆ ਅਖਾੜਾ ਹੈ ਜੋ
ਸਿੰਘ ਜੀ ਦੇ ਪਰਿਵਾਰ ਵੱਲੋਂ ਪਿਛਲੇ ਸਾਲ ਪੱਖੇ ਦਿੱਤੇ ਗਏ, ਇਸ ਸਾਲ ਕਹਿੰਦੇ ਉਪਰਾਲਾ ਵੱਡਾ ਹੋ ਗਿਆ, ਸਾਈਕਲ ਦਿੱਤੇ ਜਾ ਰਹੇ। ਇੱਕ ਵਾਰ ਤਾੜੀਆਂ ਮਾਰਦੇ ਪਰਿਵਾਰ ਦੇ ਲਈ। ਆਹ ਸਾਹਮਣੇ ਕਹਿੰਦੇ ਸਹਿਯੋਗ ਵੱਡਾ, ਇਹਨਾਂ ਬੱਚਿਆਂ ਨੂੰ ਵੱਡਾ ਹੌਸਲਾ ਦਿੱਤਾ ਗਿਆ। ਲਓ ਸਾਈਕਲ ਸੂਰਜ ਬਾਈ ਉੱਪਰ ਚੜ੍ਹ ਕੇ ਚਲਾਓ ਮੇਰੇ ਭਰਾ, ਫਿਰ ਪਤਾ ਲੱਗਣਾ ਵੀ ਗੇੜੀ ਲੱਗਦੀ ਹੈ, ਮੁੰਡਿਆਂ ਨੂੰ ਸਾਈਕਲ ਦਿੱਤੇ ਜਾਣੇ ਆ। ਲਓ ਸਾਈਕਲ ਦੀ ਗੇੜੀ ਲੱਗ ਰਹੀ, ਜਿਹੜੀ ਸਾਈਕਲ ਮਿਲਣੇ ਆ। ਸਾਹਮਣੇ ਮੱਲਾਂ ਦੇ ਗੇੜਾ ਲਵਾਇਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ। ਇੱਕ ਪਾਸੇ ਆਹ ਮੱਲ ਕਹਿੰਦੇ ਨਗਰ ਦਾ ਫਰਾਲੇ ਵਾਲਾ ਨਵਜੋਤ ਫਰਾਲਾ ਤੇ ਰਾਜਵੀਰ ਸਿੱਧਵਾਂ ਵੀਰ ਦੇ ਦਰਮਿਆਨ ਕੁਸ਼ਤੀ ਚੱਲਦੀ ਹੋਈ।
ਬਹੁਤ ਵੱਡੀ ਕੁਸ਼ਤੀ ਉਧਰ ਬੱਚੇ, ਕਿਉਂਕਿ ਅੱਜ ਕੱਲ ਦੇ ਜਿਹੜੇ ਬੱਚੇ ਆ ਸਾਈਕਲ ਚਲਾਉਣ ਤੋਂ ਘਬਰਾਉਂਦੇ ਆ। ਹਾਲੈਂਡ ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਕਹਿੰਦੇ ਕਿ ਸਭ ਤੋਂ ਜ਼ਿਆਦਾ ਸਾਈਕਲ ਚਲਾਇਆ ਜਾਂਦਾ ਹੈ। ਔਰ ਸਾਡਾ ਜਿਹੜਾ ਸੱਚਾ ਸਾਥੀ ਹੈ, ਸਾਡੇ ਬਜ਼ੁਰਗਾਂ ਨੇ ਸਾਨੂੰ ਪਾਲਿਆ ਸਾਈਕਲ ਤੇ ਕਾਰਜ ਕਰਕੇ। ਕੋਈ ਦਿਹਾੜੀ ਵੀ ਜਾਂਦਾ ਹੋਵੇਗਾ, ਕੋਈ ਸਾਡਾ ਸਤਿਕਾਰਯੋਗ ਬਜ਼ੁਰਗ ਕਹਿੰਦੇ ਕਿ ਖੇਤਾਂ ਨੂੰ ਵੀ ਜਾਂਦਾ ਹੋਵੇਗਾ। ਔਰ ਸਾਈਕਲ ਜਿਹੜਾ ਸਾਡਾ ਇਹ ਸੱਚਾ ਸਾਥੀ ਆ। ਸਾਈਕਲ ਤੋਂ ਸਕੂਟਰ, ਸਕੂਟਰ ਤੋਂ ਮੋਟਰਸਾਈਕਲ, ਮੋਟਰਸਾਈਕਲ ਤੋਂ ਮਹਿੰਗੀਆਂ ਗੱਡੀਆਂ ਤੱਕ ਆਪਾਂ ਪਹੁੰਚੇ ਆ ਉਹਨਾਂ ਬਜ਼ੁਰਗਾਂ ਦੇ ਕਰਕੇ, ਜਿਹੜੇ ਜਿਹੜੇ ਆਪੋ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸਿਓ ਕਿ ਸਤਿਕਾਰ ਬਜ਼ੁਰਗਾਂ ਦਾ, ਖਾਸ ਕਰਕੇ ਮਾਂ-ਬਾਪ ਦਾ ਸਤਿਕਾਰ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਕਦੇ ਵੀ ਨਹੀਂ ਚਾਹੁੰਦਾ ਪਿਤਾ ਕਿ ਜਿਹੜੀ ਸਾਡੀ ਔਲਾਦ ਹੈ ਉਹ ਕੁਰਾਹੇ ਪਵੇ। ਜਦ ਵੀ ਬਾਪ ਝਿੜਕਦਾ, ਉਹਦੀ ਗੱਲ ਨੂੰ ਜ਼ਰੂਰ ਮੰਨਣਾ ਮੇਰੇ ਪੰਜਾਬੀ ਵੀਰੋ, ਕਿਉਂਕਿ ਵੱਡਾ ਤਜਰਬਾ ਉਹਨਾਂ ਦਾ ਜ਼ਿੰਦਗੀ ਦੇ ਨਾਲ ਹੁੰਦਾ ਹੈ ਔਰ ਉਹੀ ਤਜਰਬੇ ਦੀ ਸਾਂਝ ਜਿਹੜੇ ਬਜ਼ੁਰਗ ਹੈ ਸਾਡੇ ਨਾਲ ਪਾਉਂਦੇ। ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਆ ਫਰਾਲੇ ਵਾਲਾ ਕਰਮੀ ਦੱਸੀ ਕਿਹੜਾ ਬਣ ਕਿਹੜੇ ਹੱਥ।
ਲਓ ਸਾਹਮਣੇ ਕਹਿੰਦੇ ਨਵਜੋਤ ਫਰਾਲਾ, ਲਾਲ ਰੰਗ ਦੀ ਕੈਚ, ਸਾਂਵਲਾ ਪੱਕਾ ਜਿਹਾ ਰੰਗ ਆ, ਮੁਸ਼ਕੀ ਜਿਹਾ ਰੰਗ ਮੱਲ ਦਾ ਹੈ। ਔਰ ਦੂਸਰੇ ਪਾਸੇ ਰਾਜਵੀਰ ਭਰਮਾ ਜੁੱਸਾ ਸਿੱਧਵਾਂ ਬੇਟ ਵਾਲਾ ਤੇ ਪਹਿਲੀ ਸਾਈਕਲ ਤੇ ਕੁਸ਼ਤੀ ਚੱਲ ਰਹੀ ਹੈ। ਇਹਨਾਂ ਤੋਂ ਬਾਅਦ ਜਿਹੜੀਆਂ ਅਗਲੀਆਂ ਕੁਸ਼ਤੀਆਂ ਇੱਕ ਕਲਾਸ ਦੀਆਂ, ਇੱਕ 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 ਕਲਾਸ ਦੀ ਇੱਕ ਇੱਕ ਸਾਈਕਲ ਵਾਲੀ ਜਿਹੜੀ ਕਰਵਾਈ ਜਾਣੀ ਹੈ। ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਜਿੱਥੇ ਸਰਦਾਰ ਬਲਵਿੰਦਰ ਸਿੰਘ ਜੀ ਅਟਵਾਲ ਕੈਨੇਡਾ, ਗਿੰਦਾ ਬਾਬਾ ਸਾਨੂੰ ਰਸ਼ਪਾਲ ਸਿੰਘ ਜੀ ਦੇ ਪਰਿਵਾਰ ਵੱਲੋਂ ਆਹ ਸਾਈਕਲ ਜਿਹੜੇ ਦਿੱਤੇ ਗਏ ਤੇ ਪਹਿਲੀ ਸਾਈਕਲ ਤੇ ਕੁਸ਼ਤੀ ਚੱਲਦੀ ਹੋਈ ਨਾ ਮੱਲਾਂ ਦੇ ਦਰਮਿਆਨ ਕਿ ਮੀਂਹ ਹਨੇਰੀ ਜਾਂ ਠੰਡ ਦੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਲੁਕ ਸਕਦਾ। ਸਭ ਚੱਕੋ ਮਾਈਕ ਤੇ ਕਰੋ ਗੱਲ ਸਾਈਕਲ ਵਾਲੇ ਦੀ।
ਤੁਸੀਂ ਤਾੜੀ ਵਜਵਾ ਦਿਓ, ਮੁੰਡੇ ਨੇ ਗੱਲ ਮੰਨ ਲਈ, ਸਾਈਕਲ ਤੇ ਗੇੜਾ ਲਾ ਰਿਹਾ, ਤਾੜੀਆਂ ਤੁੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ।
ਮਾਰ ਦਿਓ ਤਾੜੀਆਂ। ਸਾਈਕਲ ਤੇ ਗੇੜਾ, ਬੱਚੇ ਨੇ ਗੱਲ ਮੰਨ ਲਈ ਹੈ।
ਇੱਥੇ ਆ ਕੇ ਜਮਾ ਹੀ ਹੌਲੀ ਕਰਦੇ ਕਰੋ ਬਾਈ, ਉਧਰਲੇ ਪਾਸੇ ਆਪਾਂ ਗੇੜੇ ਤੇ ਜਾਣਾ ਹੈ। ਇਧਰ ਕੁਸ਼ਤੀ ਬਹੁਤ ਵਧੀਆ ਚੱਲ ਰਹੀ ਹੈ। ਉੱਪਰਲੇ ਪਾਸੇ ਲਾ ਸਾਹਮਣੇ ਦੇਖਾਂਗੇ ਰਾਜਵੀਰ ਹੈ ਸਿੱਧਵਾਂ ਬੇਟ ਵਾਲਾ ਤੇ ਨਾਲ ਨਵਜੋਤ ਫਰਾਲਾ। ਅੱਜ ਦੀ ਪਹਿਲੀ ਸਾਈਕਲ ਤੇ ਕੁਸ਼ਤੀ ਚੱਲ ਰਹੀ ਹੈ। ਇਹ ਕਲਾਸ ਦੀ ਜਿਹੜੀ ਪਹਿਲੀ ਕੁਸ਼ਤੀ ਆ, ਮੱਲ ਭੱਜ ਕੇ ਵਿੱਚ ਆ ਜਾਓ। ਗਗਨ ਫਰਾਲਾ, ਜੱਸਾ ਉੱਪਲ ਭੂਪਾ। ਇਹ ਏ ਕਲਾਸ ਦੀ ਪਹਿਲੀ ਕੁਸ਼ਤੀ ਸ਼ੁਰੂ ਹੋਣੀ ਹੈ। ਜਿਨ੍ਹਾਂ ਦਾ ਇਹ ਕਲਾਸ ਦੇ ਵਿੱਚ ਨਾਮ ਨਾ ਲਿਖਿਆ ਗਿਆ, ਮੱਲ ਤਿਆਰੀ ਕਰ ਰਹੇ ਹੋ ਜੀ। ਇੱਕ ਸਾਈਕਲ ਵਾਲੀ, ਇੱਕ ਏ ਕਲਾਸ ਵਾਲੀ ਕੁਸ਼ਤੀ ਆਪਾਂ ਨਾਲ ਦੀ ਨਾਲ ਕਰਵਾਉਣੀਆਂ ਨੇ। ਬਹੁਤ ਵੱਡਾ ਸਹਿਯੋਗ ਜਿਹੜਾ ਸਮੁੱਚੇ ਨਗਰ ਨੇ ਦਿੱਤਾ, ਫਰਾਲੇ ਦੇ ਸਾਰੇ ਇਹਨਾਂ ਦੇ ਭਰਾਵਾਂ ਨੇ, ਸਮੁੱਚੇ ਨਗਰ ਨੇ, ਆ ਸਾਰੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ। ਭੱਜ ਭੱਜ ਕੇ ਆ ਗਏ ਜੀ, ਆ ਗਏ ਮਾਲ ਆ ਗਏ, ਲੱਗੇ ਕਰਾਉਣ ਸ਼ੁਰੂ। ਚਾਚਾ ਜੀ ਕਹਿ ਤਾਂ ਤੁਸੀਂ, ਅਸੀਂ ਕਰਾਤੀਆਂ ਸ਼ੁਰੂ। ਜੱਸਾ ਉੱਪਰ ਭੂਪਾ। ਲਵੇ ਗਗਨ, ਪਰਚੀ ਲੈ ਕੇ ਜਾਈ ਮੇਰਾ ਭਰਾ। ਗਗਨ ਫਰਾਲਾ ਇਸੇ ਨਗਰ ਦਾ ਮੱਲ ਹੈ। ਜੱਸਾ ਉੱਪਲ ਭੂਪਾ ਜਿਨ੍ਹਾਂ ਦੇ ਦਰਮਿਆਨ ਪਹਿਲੀ ਏ ਕਲਾਸ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਪਰਲੇ ਵਿਸ਼ੇਸ਼ ਸਨਮਾਨ ਦਸ ਹਜ਼ਾਰ ਦੀ ਨਗਦ ਰਾਸ਼ੀ ਨਾਲ ਕੀਤਾ ਜਾ ਰਿਹਾ ਹੈ। ਇਹਨਾਂ ਸਾਰੇ ਪਰਿਵਾਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਵੱਡੇ ਮਾਣ ਦਿੱਤੇ ਹੈ। ਲਓ ਇਧਰਲੇ ਪਾਸੇ ਕਹਿੰਦੇ ਬਿੰਦੂ ਫਰਾਲੇ ਵਾਲਾ ਵੀ ਅਖਾੜੇ ਦੇ ਵਿੱਚ ਆਇਆ ਹੈ ਤੇ ਸਾਹਮਣੇ ਦੇਖਾਂਗੇ ਨਵਜੋਤ ਫਰਾਲਾ ਤੇ ਰਾਜਵੀਰ ਸਿੱਧਵਾਂ ਬੇਟ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ। ਬਿੰਦੂ ਭਾਜੀ, ਆਹ ਕੁਸ਼ਤੀ ਦੀ ਸ਼ੁਰੂਆਤ ਕਰਾਇਓ। ਲਾ ਫਰਾਲਾ ਹੱਥ ਲਾਉਣਾ ਉਹ ਬੰਦਾ ਨਹੀਂ ਮਜੀਦ
ਉਧਰ ਕੌਣ
ਸੋਹਣਾ
ਸੋਹਣਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਸੋਹਣਾ ਇੰਗਲੈਂਡ ਤੋਂ ਸਾਡਾ ਭਰਾ ਜਿਹੜਾ ਉਚੇਚੇ ਤੌਰ ਤੇ ਪਹੁੰਚਾ ਹੈ, ਓਮਕਾਰ ਅਟਵਾਲ ਜੀ ਨੇ ਕਹਿੰਦੇ ਕਿ ਟਰੈਕਟਰ ਦੇ ਨਾਲ ਸਤਿਕਾਰ ਕੀਤਾ ਸੀ।
ਲਓ ਵੀ ਮਸਤ
ਜਿੱਥੇ ਹਰਮਨ ਮੌਲਾ ਖਿਡਾਰੀ ਹੈ, ਉੱਥੇ ਬਹੁਤ ਪਿਆਰਾ ਹੈ। ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਸੋਹਣ ਰੁੜਕੀ ਜਿਹੜਾ ਉਚੇਚੇ ਤੌਰ ਤੇ ਪਹੁੰਚਾ ਮੇਰਾ ਭਰਾ, ਮੈਂ ਦਿਲੋਂ ਧੰਨਵਾਦ ਕਰਦਾ।
ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਬਿੰਦੂ ਫਰਾਲਾ ਜੀ ਬੜਾ ਮਾਣ ਕਰਦਾ ਬਾਈ ਤੇ ਆਹ ਇੰਗਲੈਂਡ ਦੀ ਧਰਤੀ ਤੋਂ ਕਹਿੰਦੇ ਚੇਚੇ ਤੌਰ ਤੇ ਪੁੱਜਿਆ, ਦੁਨੀਆ ਦਾ ਚਹੇਤਾ ਖਿਡਾਰੀ ਹੈ। ਬਹੁਤ ਬਹੁਤ ਧੰਨਵਾਦ ਕੁਲਵਿੰਦਰ ਸਿੰਘ ਜੀ ਅਟਵਾਲ ਸਾਹਿਬ ਸਾਡੇ ਦਰਮਿਆਨ ਪੁੱਜਿਆ ਕੈਨੇਡਾ।
ਦੇਖੀਏ ਕੁਸ਼ਤੀ ਪੁਆਇੰਟ ਤੇ ਹੈ, ਲੰਗੋਟ ਨਹੀਂ ਫੜਨਾ ਹੈ। ਅਗਲੀਆਂ ਜਿਹੜੀਆਂ ਕੁਸ਼ਤੀਆਂ ਨਾਲੇ ਕਾਲ ਕਰ ਦਿਓ, ਕਿਉਂਕਿ ਸਮਾਂ ਲਗਭਗ ਪੰਜ ਵੱਜ ਚੁੱਕੇ, ਉਸ ਤੋਂ ਬਾਅਦ ਜਿਹੜਾ ਸੂਰਜ ਦੇਵਤਾ ਜਲਦੀ ਅਸਤ ਹੋ ਜਾਂਦਾ। ਅਖਾੜੇ ਪਾਸ਼ਾ ਤੋਂ ਬਾਹਰਲੇ ਪਾਸੇ ਆਪਾਂ
ਆਹ ਬੱਲੇ ਬੱਲੇ ਕਰਾ ਦਿੱਤੀ, ਤਾੜੀਆਂ ਮਾਰ ਦਿਓ। ਆਹ ਫਰਾਲੇ ਵਾਲੇ ਨੇ ਸਿਰਾ ਕਰਾ ਦਿੱਤਾ। ਲੈ ਬਈ ਪੁੱਠੀਆਂ ਤੇ ਸਿੱਧੀਆਂ ਬਾਜ਼ੀਆਂ ਵੱਜਦੀਆਂ ਨੇ। ਨਵਜੋਤ ਨੇ ਸਾਈਕਲ ਜਿੱਤੀ, ਤਾੜੀਆਂ ਮਾਰੋ ਜ਼ੋਰਦਾਰ ਮਾਰਨ ਦੇ ਲਈ। ਲਾ ਫਰਾਲਾ ਤੇ ਦੀਪ ਸਿੱਧਵਾਂ ਬੇਟ।
ਇਸ ਤੋਂ ਅਗਲੀ ਜਿਹੜੀ ਇਹਦੀ ਕੁਸ਼ਤੀ ਹੋਣੀ ਹੈ, ਪੰਜਾਬ ਅਖਾੜਾ ਬਾੜੋਵਾਲ ਤੇ ਹੈਪੀ ਭੱਟੀ, ਇਹ ਇਹਦੀ ਕੁਸ਼ਤੀ ਹੈ। ਪਰ ਜਿਹੜੇ ਪਰਚੀ ਮੇਰੇ ਕੋਲ ਲੈ ਕੇ ਜਾਓ ਜੀ, ਭੱਜ ਕੇ ਆ ਜਾਓ ਭਲਵਾਨ ਜੀ। ਉਧਰ ਸਾਈਕਲ ਨੌਜਵਾਨ ਜਿੱਤ ਗਿਆ। ਰਵਿੰਦਰ ਡਮੇਲੀ ਤੇ ਸਾਜਨ ਕੋਹਾਲੀ, ਇਹ ਵੀ ਤਿਆਰੀ ਕਰਿਓ, ਇਹਦੀ ਕੁਸ਼ਤੀ।
ਹਾਂਜੀ, ਹਰਮਨ ਫਰਾਲਾ, ਅਨਿਕੇਤ ਹਰੀਆਬਾਦ।
ਹਾਂਜੀ,
ਹਰਮਨ ਫਰਾਲਾ, ਅਨਿਕੇਤ ਹਰੀਆਬਾਦ, ਭੱਜ ਕੇ ਵਿੱਚ ਆਓ।
ਪੰਜਾਬ ਬਾੜ ਵਾਲਾ ਆ ਗਿਆ ਖੜੇ ਚ ਪੰਜਾਬ।
ਜਿਹੜੀ ਚਾਰ ਲੱਖ ਵੀਹ ਹਜ਼ਾਰ ਰੁਪਏ ਜਿਹੜੀ ਅਨੁਮਾਨ ਲਗਾਇਆ ਗਿਆ ਸੀ।
ਸਿੰਘ ਜੀ ਕੈਨੇਡਾ, ਸੁੱਖਾ ਠੇਕੇਦਾਰ ਸਾਹਿਬ ਨਾਲ ਆ ਜਾਣ, ਜਿਨ੍ਹਾਂ ਦਾ ਸਨਮਾਨ ਕੀਤਾ ਜਾ ਰਿਹਾ। ਸੁੱਖਾ ਠੇਕੇਦਾਰ ਸਾਹਿਬ, ਸੁੱਖੇ ਭਾਜੀ।
ਮੈਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਸਰਦਾਰ ਜਸਪਾਲ ਸਿੰਘ ਅਟਵਾਲ ਜੀ ਜਿਹੜੇ ਕਿ ਕੈਨੇਡਾ ਤੋਂ ਆਏ ਨੇ, ਪਿੰਡ ਦੇ ਵਿੱਚ ਬੜੀ ਉਤਸੁਕਤਾ ਦੇ ਨਾਲ ਜਿਹੜਾ ਸਮਾਜ ਸੇਵਾ ਦਾ ਕੰਮ ਕਰ ਰਹੇ ਆ। ਇਸ ਛਿੰਝ ਮੇਲੇ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਛਿੰਝ ਮੇਲੇ ਦੇ ਯੋਗਦਾਨ ਦੇ ਨਾਲ ਨਾਲ ਇਹਨਾਂ ਨੇ ਪਿੰਡ ਦੇ ਵਿੱਚ ਧਾਰਮਿਕ ਸਥਾਨਾਂ ਦਾ ਜਿਹੜਾ ਰੁਖ ਬਦਲਣ ਦਾ ਜਿਹੜਾ ਇਰਾਦਾ ਨਾਲ ਲੈ ਕੇ, ਹਾਂਜੀ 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 ਗੱਡੀ ਡਿੱਗ ਗਈ ਸੀ ਇਹਨਾਂ ਦੀ। ਅਸੀਂ ਸੁਰਿੰਦਰ ਲਾਡੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ
ਤੇ ਉਹ ਮੇਲਾ ਉਸ ਵੇਲੇ ਸਾਡਾ ਬਿਲਕੁਲ ਪੀਕ ਤੇ ਹੁੰਦਾ ਸੀਗਾ, ਹੁਣ ਤਾਂ ਚਲੋ ਕਿਸੇ ਕਾਰਨ ਕਰਕੇ।
ਹਾਂਜੀ, ਸੁੱਖਾ ਠੇਕੇਦਾਰ ਸਾਹਿਬ ਅੱਜ ਇਸ ਪਰਿਵਾਰ ਦੇ ਵੱਲੋਂ ਆਪਣੀ ਪੋਤਰੀ ਗੁਰਬਾਣੀ ਅਟਵਾਲ ਨਿਊਜ਼ੀਲੈਂਡ, ਦੋਤੀ ਸੁਖਮਨੀ ਸਿੱਧੂ, ਜਿਨ੍ਹਾਂ ਦੀ ਖੁਸ਼ੀ 'ਚ ਪੰਦਰਾਂ ਹਜ਼ਾਰ ਰੁਪਏ ਦਿੱਤਾ ਗਿਆ। ਹਾਂਜੀ, ਆ ਗਏ ਜੀ, ਆ ਗਏ। ਰਣਜੀਤ ਸਿੰਘ ਜੀ ਭਮਰਾ ਠੇਕੇਦਾਰ ਸਾਹਿਬ ਸੂੰਢ ਵਾਲੇ ਆ ਜਾਣ। ਰਣਜੀਤ ਸਿੰਘ ਜੀ ਭਮਰਾ ਠੇਕੇਦਾਰ ਸਾਹਿਬ ਸੂੰਢ ਵਾਲੇ, ਲਓ ਭਮਰਾ ਠੇਕੇਦਾਰ ਸਾਹਿਬ।
ਭੰਵਰਾ ਠੇਕੇਦਾਰ ਜੀ ਬੜੇ ਲੰਬੇ ਸਮੇਂ ਤੋਂ ਪਿੰਡ ਦੇ ਵਿੱਚ ਉਸਾਰੀ ਦਾ ਕੰਮ ਕਰ ਰਹੇ ਆ ਜੀ, ਬੜੇ ਕਾਬਲ ਨੇ। ਤੇ ਜੇਕਰ ਪਿੰਡ ਦੀਆਂ ਬਿਲਡਿੰਗਾਂ ਦੀ ਕੀਮਤ ਗਿਣਤੀ ਮਿਣਤੀ ਕੀਤੀ ਜਾਵੇ, ਜਿਹੜੀਆਂ ਜਿਹੜੀਆਂ ਇਹਨਾਂ ਨੇ ਉਸਾਰੀਆਂ, ਤਾਂ ਮੇਰੇ ਖਿਆਲ ਗਿਣਤੀ ਕਰਨੀ ਔਖੀ ਹੋ ਜਾਏਗੀ।
ਹਾਂਜੀ, ਸ਼ਿੰਦਰਪਾਲ ਠੇਕੇਦਾਰ ਦੇ ਬਾਪੂ ਸਾਹਿਬ ਰਣਜੀਤ ਭਮਰਾ ਜੀ ਦਾ ਸਨਮਾਨ ਹੋਇਆ। ਰਵਿੰਦਰ ਸਿੰਘ ਅਤੇ ਗੁਰਮਿੰਦਰ ਸਿੰਘ ਜੀ ਦਾ ਪਰਿਵਾਰ ਆਵੇ। ਬਿੰਦੇ ਭਾਜੀ ਹੁਣੀ ਕਿੱਧਰ ਹੈ? ਸਨਮਾਨ ਲਵੇ ਬਲਰਾਜ। ਬਲਰਾਜ ਬਾਈ ਕਿੱਧਰ ਆ ਕੇ ਸਨਮਾਨ ਲਓ ਜੀ। ਇਹਨਾਂ ਤੋਂ ਬਾਅਦ ਸਰਦਾਰ ਅਮਰੀਕ ਸਿੰਘ ਜੀ ਸਨ ਆਫ ਸਰਦਾਰ ਮਹਿੰਦਰ ਸਿੰਘ ਜੀ ਅਮਰੀਕਾ ਵਾਲੇ ਆਉਣ। ਆ ਗਏ ਜੀ ਬਲਰਾਜ ਬਾਈ। ਅਮਰੀਕ ਸਿੰਘ ਸਨ ਆਫ ਮਹਿੰਦਰ ਸਿੰਘ ਜੀ ਆਉਣ। ਆ ਗਏ ਜੀ, ਆ ਗਏ। ਬਹੁਤ ਬਹੁਤ ਧੰਨਵਾਦ। ਇਹਨਾਂ ਤੋਂ ਬਾਅਦ ਬਲਰਾਜ ਸਿੰਘ, ਕੁਲਵੰਤ ਸਿੰਘ ਜੀ ਇੰਗਲੈਂਡ, ਗੁਰਮੀਤ ਸਿੰਘ ਜੀ ਆਓ, ਉਹਨਾਂ ਨੂੰ ਬੇਨਤੀ ਆ ਕੇ ਸਨਮਾਨ ਲੈ ਲਓ ਜੀ।
ਕਰਮਜੀਤ ਤੀਹ ਸੈਕਿੰਡ ਲਈ ਅੰਬਾ।
ਬੀਰੀ ਸਨ ਆਫ ਜੀਤਾ ਸਿੰਘ ਜੀ ਅਮਰੀਕਾ, ਜਸਵੀਰ ਸਿੰਘ ਜੀ ਭੀਰਾ ਪ੍ਰਧਾਨ ਸਾਹਿਬ, ਜਸਵੀਰ ਸਿੰਘ ਜੀ ਭੀਰਾ ਪ੍ਰਧਾਨ ਸਾਹਿਬ, ਜਸਪਾਲ ਸਿੰਘ ਜੀ ਪਾਲਾ ਖੂਹੀ ਵਾਲੇ, ਜਸਪਾਲ ਸਿੰਘ ਜੀ ਪਾਲਾ ਖੂਹੀ ਵਾਲੇ। ਹਾਂਜੀ, ਕਾਂਤਾ ਸੰਧਵਾਂ ਸਨ ਸਵਰਗਵਾਸੀ ਸੌਰੀ ਬ੍ਰਦਰ ਨੇ ਮੋਹਨ ਸਿੰਘ ਜੀ, ਉਹਨਾਂ ਦੇ ਵੱਲੋਂ ਆ ਕੇ ਆਪਣਾ ਸਨਮਾਨ ਲੈ ਲਓ।
ਤੀਹ ਸੈਕਿੰਡ ਦਿਓ ਜੀ। ਲਖਵੀਰ ਸਮਰਾੜੀ ਤੇ ਸਤਨਾਮ ਲਾਗੀਪੁਰ ਪਰਚੀਆਂ ਲੈ ਕੇ ਜਾਇਓ ਜੀ ਮੇਰੇ ਕੋਲੋਂ। ਉਸ ਤੋਂ ਬਾਅਦ ਅੰਬਾ ਤੇ ਗੋਰਾ ਧਰੇਤਾ ਕੈਰੀ ਹੁੰਦੀ।
ਭਾਜੀ ਉਹਨਾਂ ਤੋਂ ਪਹਿਲਾਂ ਪਰਚੀਆਂ ਦੱਸ ਜਾਏ ਤੇ ਬਾਅਦ ਚ ਹੁਣ ਆਈਆਂ ਪਰਚੀਆਂ। ਜੱਗੀ ਅਟਵਾਲ ਆਸਟ੍ਰੇਲੀਆ, ਸਾਬੀ ਭਾਜੀ ਆਓ, ਆਪਣਾ ਸਨਮਾਨ ਲਓ ਜੀ। ਸਾਬੀ ਵੀਰ ਦੁੱਧਾ ਧਾਰੀ ਹੈ। ਹਾਂਜੀ, ਮੰਗਾ ਜੁਗੇ ਤੇ ਜੱਸਾ ਮਾਨ ਸਾਡਾ ਭਰਾ, ਉਹਨਾਂ ਨੂੰ ਬੇਨਤੀ ਹੈ ਵੀ ਆ ਕੇ ਆਪਣਾ ਸਨਮਾਨ ਲੈ ਲਓ। ਪੰਜ ਹਜ਼ਾਰ ਰੁਪਏ ਜਿਹੜਾ ਛਿੰਝ ਮੇਲੇ ਲਈ ਵੱਡਾ ਮਾਨ ਸਨਮਾਨ ਦਿੱਤਾ ਇਹਨਾਂ ਵੱਲੋਂ, ਰਾਣਾ ਬਾਬਾ ਫਰਾਲਾ ਜੀ ਦਾ ਮੋਦੀ ਨਾਲ ਸਨਮਾਨ ਕੀਤਾ ਜਾਣਾ। ਇਹ ਭਰਾਵਾਂ ਦੇ ਵੱਡੇ ਸਹਿਯੋਗ ਨੇ। ਹਾਂਜੀ, ਸਰਦਾਰ ਪ੍ਰਗਟ ਸਿੰਘ ਜੀ ਆਉਣ, ਆ ਕੇ ਸਨਮਾਨ ਲੈ ਲਓ ਜੀ ਆਪਣਾ। ਸਾਹਿਬ ਪ੍ਰਗਟ ਸਿੰਘ ਜੀ, ਸਾਹਿਬ ਪ੍ਰਗਟ ਸਿੰਘ ਜੀ ਆਓ। ਸਾਡੇ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਹੈ ਵੀ ਆ ਕੇ ਆਪਣਾ ਬਣਦਾ ਸਨਮਾਨ ਲੈ ਲਓ ਜੀ। ਬਹੁਤ ਬਹੁਤ ਸਤਿਕਾਰ ਹੈ। ਹਾਂਜੀ, ਸਾਡੇ ਸਰਪੰਚ ਸਾਹਿਬ, ਸਰਪੰਚ ਸਾਹਿਬ ਆਓ, ਆ ਕੇ ਆਪਣਾ ਬਣਦਾ ਸਨਮਾਨ ਲੈਣ ਜੀ, ਮਿਹਰਬਾਨੀ ਕਰਕੇ ਸਾਡੇ ਸਰਪੰਚ ਸਾਹਿਬ। ਬਿੰਦੂ ਅਟਵਾਲ ਸਾਡਾ ਭਰਾ ਜ਼ਿੰਦਗੀ ਦਾ ਮਾਣ ਪੁੱਜਿਆ, ਬਾਬੇ ਦਾ ਇੰਟਰਨੈਸ਼ਨਲ ਸਾਡਾ ਕੋਚ ਆ, ਜਿਹਦੇ ਕਰਕੇ ਅਨੇਕਾਂ ਖਿਡਾਰੀਆਂ ਨੂੰ ਬਹੁਤ ਵੱਡਾ ਮਾਣ ਮਿਲਿਆ। ਇਸ ਨਗਰ ਦਾ ਨਾਮ ਦੁਨੀਆ ਭਰ 'ਚ ਪ੍ਰਸਿੱਧ ਕੀਤਾ ਬਾਈ ਨੇ। ਬਹੁਤ ਬਹੁਤ ਧੰਨਵਾਦ। ਸਾਬਕਾ ਸਰਪੰਚ ਸਾਹਿਬ ਜੀਤ ਰਾਮ ਜੀ ਆਓ, ਬਹੁਤ ਬਹੁਤ ਧੰਨਵਾਦ। ਸਾਬਕਾ ਸਰਪੰਚ ਸਾਡੇ ਜੀਤ ਰਾਮ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਕੱਲੀ ਕੱਲੀ ਸ਼ਖਸੀਅਤ ਨੇ ਬਹੁਤ ਵੱਡਾ ਪਿਆਰ ਦਿੱਤਾ ਸੀ, ਸਾਰੇ ਚਿਹਰਿਆਂ ਦਾ ਵੱਡਾ ਧੰਨਵਾਦ ਰੱਖਦੇ ਹਾਂ। ਹੋਰ ਦੱਸੋ ਪ੍ਰਧਾਨ ਸਾਹਿਬ, ਕਿਹੜੇ ਚਿਹਰੇ ਦਾ ਸਨਮਾਨ ਕੁਝ ਰਹਿੰਦਾ ਆਪਾਂ ਕਰ ਲਈਏ, ਫਿਰ ਕੁਸ਼ਤੀਆਂ ਨਾਲ ਜੁੜਨਾ ਹੈ। ਲੈ ਵੀ ਸੰਦੀਪ ਮੁਕੰਦਪੁਰ ਕਿੱਧਰ ਹੈ? ਅਮਨ ਫਰਾਲਾ। ਲਓ ਜੀ, ਸੁੱਖਾ ਠੇਕੇਦਾਰ ਸਾਹਿਬ ਆ ਗਏ। ਠੇਕੇਦਾਰ ਸਾਹਿਬ, ਸਨਮਾਨ ਜ਼ਰੂਰ ਲੈ ਕੇ ਜਾਣਾ ਮੇਰੇ ਭਰਾਵਾਂ ਨੇ, ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਡੀ। ਆ ਸਾਰੇ ਭਰਾ ਤੁਸੀਂ ਲਓ, ਕਰਾਓ ਕੁਸ਼ਤੀ ਦੀ ਸ਼ੁਰੂਆਤ।
ਬਹੁਤ ਹੀ ਸੋਹਣਾ, ਕਿਉਂਕਿ ਕੁਸ਼ਤੀਆਂ ਜਿਹੜੀਆਂ ਲਿਮਟਿਡ ਹੈ, ਤਿੰਨ ਤਿੰਨ ਕੁਸ਼ਤੀਆਂ। ਬਾਕੀ ਜਿਹੜੇ ਮੈਂ ਭਲਵਾਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਵਾਰੀ ਦਾ ਇੰਤਜ਼ਾਰ ਕਰੋ ਜੀ, ਆਪ ਆਪਣੀ।